ਗੇਟ ਵੀ ਖੁੱਲ੍ਹਾ ਹੀ ਪਿਆ। ਘਰੇ ਤਾਂ ਮਾਮਾ ਹੀ ਬੈਠਾ, ਪਤਾ ਨਹੀਂ ਕੀ ਜਵਾਬ ਦੂੰਗੀ, ਉਹੀ ਨਾ ਸਵਾਲ ਜੇ ਕਰਨ ਲੱਗ ਜੇ। ਚੱਲ ਕੋਈ ਨਹੀਂ, ਬਹਾਨਾ ਬਣਾ ਦੂੰਗੀ। ਕੀ ਹੋ ਗਿਆ ਮੰਮੀ, ਐ ਬੈਠੋ?
ਉਹ ਲਾਈਟ ਵਗ ਗਈ ਪੁੱਤ।
ਅੱਛਾ।
ਹਾਂ, ਬਹੁਤ ਜਲਦੀ ਲਾਈਟ ਗਈ। ਤੂੰ ਪੁੱਤ ਕਿੱਧਰੋਂ ਆਇਆ?
ਮੈਂ ਮਾੜਾ ਸਹੇਲੀ ਕੇ ਗਈ ਸੀਗੀ ਕੰਮ, ਬਸ ਇੱਥੇ ਸੀ ਲਵੀ ਘਰ।
ਨਹੀਂ ਪੁੱਤ, ਮੇਰੀ ਗੱਲ ਸੁਣ, ਮੈਨੂੰ ਪਤਾ ਹੀ ਹੈ ਤੂੰ ਕਿਸੇ ਸਹੇਲੀ ਕੇ ਨਹੀਂ ਗਈ, ਠੀਕ ਹੈ ਨਾ? ਇਹ ਜੇ ਤੇਰੀ ਗੱਲ ਉਹ ਮੁੰਡਾ ਨਹੀਂ ਮੰਨਦਾ ਨਾ, ਤਾਂ ਕੋਈ ਗੱਲ ਨਹੀਂ, ਆਪਾਂ ਚੱਲ ਪੜਾਂਗੇ ਉਹਨਾਂ ਦੇ ਘਰੇ, ਘਰੇ ਉਹਨਾਂ ਦੇ ਜਾ ਕੇ ਆਪਾਂ ਗੱਲਬਾਤ ਕਰ ਲਾਂਗੇ।
ਮਾਮੇ, ਕਿਹੋ ਜਿਹੀ ਗੱਲਾਂ ਕਰੀ ਜਾਂਦੇ ਤੁਸੀਂ? ਮੁੰਡੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਤੁਸੀਂ ਤਾਂ ਜ਼ਿਆਦਾ ਸੋਚ ਰਹੇ ਹੋਗੇ, ਇਹੋ ਜਿਹਾ ਕੁਝ ਨਹੀਂ ਹੈਗਾ। ਮੈਂ ਕਹੀ ਜਾਂਦੀ ਹਾਂ ਨਾ ਵੀ ਮੈਂ ਸਹੇਲੀ ਕੇ ਘਰੋਂ ਆਈ ਆਂਗੀ।
ਪੁੱਤ, ਜਿੰਨਾ ਮਰਜ਼ੀ ਝੂਠ ਬੋਲ ਲਾ, ਠੀਕ ਹੈ ਨਾ, ਸਾਰਾ ਸੱਚ ਮੈਨੂੰ ਪਤਾ ਲੱਗ ਗਿਆ ਵੀ ਤੂੰ ਉਹ ਮੁੰਡੇ ਨੂੰ ਪਿਆਰ ਕਰਦੀ ਐ, ਪਰ ਪਿਆਰ ਦਿਲੋਂ ਹੁੰਦੇ ਆ ਪੁੱਤ, ਧੱਕੇ ਨਾਲ ਰਿਸ਼ਤੇ ਨਹੀਂ ਜੋੜੇ ਜਾਂਦੇ। ਜੇ ਉਹ ਨਹੀਂ ਮੰਨਦਾ, ਠੀਕ ਹੈ ਨਾ, ਤੇਰੀ ਗੱਲ ਤੇ ਕੋਈ ਨਹੀਂ ਗੌਰ ਕਰਦਾ, ਤਾਂ ਆਪਾਂ ਉਹਨਾਂ ਦੇ ਘਰੇ ਜਾ ਕੇ ਆਪਾਂ ਗੱਲਬਾਤ ਕਰ ਲਾਂਗੇ ਉਹਨਾਂ ਦੇ ਘਰੇ। ਜੇ ਉਹ ਮੰਨ ਗਿਆ ਠੀਕ ਹੈ, ਨਹੀਂ ਫਿਰ ਕਿਤੇ ਭਾਈ ਤੇਰਾ ਰਿਸ਼ਤਾ ਹੋਰ ਦੇਖਾਂਗੇ ਆਪਾਂ। ਮੇਰੇ ਪੁੱਤ, ਤੇਰੇ ਡੈਡੀ ਦੀ ਡੈਥ ਹੋ ਗਈ ਸੀ, ਤੂੰ ਛੋਟੀ ਜਿਹੀ ਸੀ ਉਦੋਂ, ਹੈਂ, ਮਸਾਂ ਪਾਲਿਆ ਤੈਨੂੰ ਪੁੱਤਾਂ ਵਾਂਗੂ ਮੈਂ। ਤੈਨੂੰ ਮੈਂ ਪਰਾਈ ਨਹੀਂ ਸਮਝਿਆ, ਤੈਨੂੰ ਆਪਦੀ ਧੀ ਬਣਾ ਕੇ ਨਾ ਫੇਰ ਪਾਲਿਆ ਗਾ ਤੈਨੂੰ ਮੈਂ।
ਮਾਮੇ, ਮੈਨੂੰ ਪਤਾ ਹੈ ਤੂੰ ਮੈਨੂੰ ਆਪਦੀ ਧੀ ਸਮਝਦਾ ਹੈ।
ਹਾਂ।
ਪਰ ਮੈਂ ਤੈਨੂੰ ਕੀ ਦੱਸਾਂ ਵੀ ਕੀ ਕੁਝ ਹੋ ਗਿਆ। ਉਹ ਮੁੰਡਾ ਤਾਂ ਨਸ਼ਾ ਛੁਡਾਊ ਕੇਂਦਰ 'ਚ ਆ ਤੇ ਉਹਦੇ ਘਰਦਿਆਂ ਨਾਲ ਮੈਂ ਗੱਲ ਕਰਕੇ ਹਟੀ ਆ। ਉਹ ਕਹਿੰਦੇ ਪਤਾ ਨਹੀਂ ਉਹਦਾ ਕਿਸੇ ਹੋਰ ਕੁੜੀ ਨਾਲ ਵੀ ਚੱਕਰ ਚੱਲਦਾ। ਉਹ ਕੁੜੀ ਵੀ ਉਹਨਾਂ ਦੇ ਘਰੇ ਜਾ ਕੇ ਆਈ ਸੀ ਅੱਗੇ ਤੇ ਉਹਦੇ ਨਾਲ ਉਹਨਾਂ ਨੇ ਉਹਦੀ ਪੱਕ ਠੱਕ ਵੀ ਕਰਤੀ। ਬਹੁਤ ਕੁਝ ਹੋ ਗਿਆ ਮਾਮੇ, ਹੁਣ ਮੈਂ ਤੈਨੂੰ ਕਿਹੜੇ ਮੂੰਹ ਨਾਲ ਦੱਸਦੀ? ਮੇਰੀ ਬੇਇੱਜ਼ਤੀ ਹੁੰਦੀ ਵੀ ਮੈਂ ਇਹੋ ਜਿਹੇ ਮੁੰਡੇ ਨੂੰ ਪਿਆਰ ਕੀਤਾ ਜਿਹੜਾ ਇਹੋ ਜਿਹੇ ਲੱਛਣ ਕਰਦਾ ਫਿਰਦਾ। ਹੁਣ ਤੇ ਮੇਰੀ ਜਮਾਂ ਪਰਵਾਹ ਹੀ ਨਹੀਂ ਹੈਗੀ।
ਆਹ ਕੀ ਕਰਤੂਤ ਖੰਡਿਆ ਸੀ ਉਹਨੇ ਪੁੱਤ? ਇੱਕ ਤਾਂ ਨਸ਼ਾ ਹੈ ਤੇ ਗਾਂਹ ਫਿਰ ਉਹ ਕੁੜੀ ਲੈ ਕੇ ਵੀ ਭੱਜ ਗਿਆ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਮਾਮੇ ਕਿ ਉਹ ਇਹੋ ਜਿਹੇ ਲੱਛਣ ਵੀ ਕਰਦਾ। ਮੈਂ ਤਾਂ ਕਦੇ ਉਹਨੂੰ ਗਲਤ ਸਮਝਿਆ ਹੀ ਨਹੀਂ ਸੀ। ਉਹਨੇ ਹਮੇਸ਼ਾ ਬਸ ਮੈਨੂੰ ਐਂ ਦਿਖਾਇਆ ਵੀ ਮੈਂ ਸਿਰਫ ਤੈਨੂੰ ਪਿਆਰ ਕਰਦਾ, ਤੇਰੇ ਨਾਲ ਵਿਆਹ ਕਰਾਉਂਗਾ। ਇੰਨੇ ਸੁਪਨੇ ਦਿਖਾਏ ਤੇ ਬਾਅਦ ਚ ਇੱਕੋ ਦਮ ਬਸ ਪਤਾ ਨਹੀਂ ਕਿੱਥੇ ਭੱਜ ਗਿਆ।
ਇਹ ਮੁੰਡੇ ਨਾ ਪੁੱਤ ਇਹੋ ਜਿਹੇ ਹੁੰਦੇ ਆ ਜਿਹੜੇ ਨਸ਼ੇੜੀ ਹੁੰਦੇ ਹੈਗੇ। ਨੂੰ ਪਹਿਲਾਂ ਮਾੜਾ ਮੋਟਾ ਲੱਗ ਜਾਂਦਾ ਨਸ਼ੇ ਕਰਨ, ਫਿਰ ਵੱਧ ਜਾਂਦਾ ਹੈ। ਫਿਰ ਇਹ ਕੁੜੀਆਂ ਨੂੰ ਆਪਣੇ ਝਾਲ 'ਚ ਫਸਾ ਲੈਂਦੇ ਆ, ਹੈਂ। ਉਸ ਤੋਂ ਬਾਅਦ ਦੇ ਵਿੱਚ ਖਬਰਾਂ ਕਿਹਨੂੰ ਲੈ ਕੇ ਭੱਜਣਾ, ਕਿਹਨੂੰ ਨਹੀਂ ਭੱਜਣਾ।
ਪਰ ਮਾਮੇ, ਇਸ 'ਚ ਹੁਣ ਮੇਰਾ ਤਾਂ ਕੋਈ ਕਸੂਰ ਨਹੀਂ ਹੈਗਾ।
ਤੇਰਾ ਕਸੂਰ ਨਹੀਂ ਪੁੱਤ, ਮੈਂ ਕਹਿੰਦਾ ਵੀ ਤੇਰਾ ਕਸੂਰ ਹੈ ਇਹਦੇ 'ਚ।
ਮੈਂ ਮੰਮੀ ਨੂੰ ਵੀ ਸਾਰਾ ਕੁਝ ਦੱਸਤਾ ਸੀ।
ਕਸੂਰ ਤਾਂ ਉਹ ਕੰਜਰ ਦਾ ਹੈਗਾ। ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ ਪੁੱਤ, ਕੋਈ ਵਧੀਆ ਜਿਹਾ ਮੁੰਡਾ ਦੇਖ ਕੇ, ਚੰਗੀ ਜ਼ਮੀਨ ਜਾਇਦਾਦ ਵਾਲਾ ਦੇਖ ਕੇ ਆਪਾਂ ਤੇਰਾ ਰਿਸ਼ਤਾ ਉੱਥੇ ਕਰ ਦਿਆਂਗੇ, ਖਹਿੜਾ ਛੱਡ ਉਹਦਾ ਪਰੇ।
ਨਹੀਂ ਮਾਮੀ, ਮੈਂ ਉੱਥੇ ਹੀ ਵਿਆਹ ਕਰਾਉਣਾ ਹੈਗਾ।
ਪੁੱਤ, ਇਹ ਰਿਸ਼ਤੇ ਦਿਲ ਨਾਲ ਜੁੜਦੇ ਹੁੰਦੇ, ਧੱਕੇ ਨਾਲ ਨਹੀਂ ਜੁੜਦੇ ਹੁੰਦੇ। ਹੁਣ ਤੂੰ ਤਾਂ ਦਿਲ ਕਰੀ ਬੈਠੀ ਮੈਂ ਵਿਆਹ ਉੱਥੇ ਹੀ ਕਰਾਉਣਾ, ਉਹ ਹੁਣ ਖਬਰਾਂ ਕਿਹਨੂੰ ਲੈ ਕੇ ਭੱਜ ਗਿਆ ਹੈਂ।
ਮੰਮੀ, ਕੀ ਪਤਾ ਹਲੇ, ਇਹ ਤਾਂ ਬਸ ਮੈਨੂੰ ਗੱਲ ਪਤਾ ਲੱਗੀ ਹੈ। ਮੈਂ ਇੱਕ ਵਾਰ ਉਹਦੇ ਮੂੰਹੋਂ ਸੁਣਨਾ ਵੀ ਉਹ ਕੀ ਕਹਿਣਾ ਚਾਹੁੰਦਾ ਹੈਗਾ। ਤੁਸੀਂ ਬਸ ਇੱਕ ਵਾਰ ਮੇਰੇ ਨਾਲ ਚੱਲੋ।
ਚੱਲ ਪੁੱਤ, ਫਿਰ ਉਹਨਾਂ ਦੇ ਘਰੇ ਚੱਲ ਵੜਾਂਗੇ ਆਪਾਂ, ਰਾਏ ਕਰ ਲਾਂਗੇ। ਉਹਦੇ ਮਾਂ ਪਿਓ ਨੂੰ ਤਾਂ ਪੁੱਛ ਲਾਂਗੇ ਵੀ ਕਿੱਥੇ ਗਿਆ ਕਿੱਥੇ ਨਾ ਉਹ, ਉਹਨਾਂ ਨੂੰ ਕਿਹੜਾ ਦੱਸ ਕੇ ਗਿਆ ਹੋਊਗਾ।
ਹਾਂ, ਬਸ ਤੁਸੀਂ ਉਹਨਾਂ ਨਾਲ ਇੱਕ ਵਾਰ ਮੇਰੇ ਨਾਲ ਜਾ ਕੇ ਗੱਲ ਕਰ ਲਿਓ, ਉਹ ਤੋਂ ਬਾਅਦ ਜਿਵੇਂ ਤੁਹਾਨੂੰ ਠੀਕ ਲੱਗੇ ਭਾਵੇਂ ਉਵੇਂ ਕਰ ਦਿਓ।
ਚੱਲ ਠੀਕ ਆ ਪੁੱਤ, ਐਂ ਕਰ ਫਿਰ ਤੂੰ ਚਾਹ ਬਣਾ ਤੇ ਮੈਂ ਉੱਧਰ ਉਹ ਦੇਖਣਾ ਪਸ਼ੂਆਂ ਕੰਨੀ।
ਠੀਕ ਹੈ, ਮੈਂ ਬਣਾਉਂਦੀ ਹਾਂ ਜੀ।
ਹੈਂ, ਹਾਂ ਬਣਾ ਲਾ ਸ਼ੇਰ ਬਣ ਕੇ ਚਾਹ, ਤੇ ਮੈਂ ਉੱਧਰ ਪਸ਼ੂਆਂ ਕੰਨੀ ਦੇਖ ਲਾਂ। ਚੰਗਾ।
ਉਹ ਕੌਣ ਹੈ?
ਬੋਲੋ ਭਾਈ।
ਉਹ ਆ ਗਏ।
ਸਤਿ ਸ਼੍ਰੀ ਅਕਾਲ।
ਤੁਸੀਂ ਉੱਤੇ ਕਿਹਾ ਸੀ ਨਾ ਵੀ ਆਪਦੇ ਘਰ ਦੇ ਵੱਡਿਆਂ ਨੂੰ ਲੈ ਕੇ ਆਈ, ਆਪਣੇ ਮਾਮਾ ਜੀ ਨੂੰ ਲੈ ਕੇ ਆਈ ਹਾਂ ਅੱਜ ਮੈਂ।
ਭਾਈ ਕੁੜੀਏ, ਮੈਂ ਤੈਨੂੰ ਸਮਝਾਇਆ ਤਾਂ ਸੀਗਾ ਵੀ ਭਾਈ ਉਹਦਾ ਸਗਨ ਪੈ ਗਿਆ।
ਫਿਰ ਦੇਖੋ, ਮੈਂ ਵੀ ਨਾ ਇੱਥੇ ਗੱਲ ਕਰਨ ਆਈ ਹਾਂ, ਨਾਲ ਹੁਣ ਜਿਹੜੀ ਵੀ ਗੱਲ ਕਰਨੀ ਹੈ ਨਾ ਮੇਰੇ ਮਾਮਾ ਜੀ ਨਾਲ ਕਰੋ।
ਅੰਕਲ ਜੀ, ਚਲੋ ਜਵਾਕਾਂ ਤੋਂ ਤਾਂ ਗਲਤੀਆਂ ਹੋ ਜਾਂਦੀਆਂ, ਤੁਸੀਂ ਤਾਂ ਸਿਆਣੇ ਆਗੇ।
ਕਾਕਾ ਗੱਲ ਸੁਣ, ਹੁਣ ਤਾਂ ਤੂੰ ਕਹਿਤਾ ਉਹਦਾ ਸ਼ਗਨ ਪੈ ਗਿਆ, ਤੇ ਜਦੋਂ ਇਹਨੂੰ ਲਾਰੇ ਲਾਉਂਦਾ ਰਿਹਾ ਕੁੜੀ ਨੂੰ, ਇਹਨੂੰ ਮਗਰ ਲਾਇਆ ਸੀ, ਉਦੋਂ ਨਹੀਂ ਉਹਨੂੰ ਸ਼ਰਮ ਆਈ?
ਮੇਰੀ ਤਾਂ ਸਾਰੀ ਜ਼ਿੰਦਗੀ ਖਰਾਬ ਕਰਤੀ। ਸ਼ਗਨ ਪਾ ਕੇ।
ਉਦੋਂ ਵੀ ਦੇਖਣਾ ਸੀ ਉਹਨੇ ਕੁਛ।
ਚਲੋ ਕੋਈ ਗੱਲ ਨਹੀਂ, ਤੁਸੀਂ ਅੰਦਰ ਬੈਠੋ।
ਚਲਾ ਪੁੱਤ।
ਹੈਗੇ ਆ ਘਰੇ ਸਾਰੇ?
ਸਾਰੇ ਘਰੇ ਆ, ਲਾਡੀ ਬਾਹਰ ਗਿਆ ਵਾ, ਕੋਈ ਨਾ ਮੈਂ ਆ ਗਿਆ।
ਆ ਜਾ।
ਚੱਲ ਮੋਨੀ, ਉਰੇ ਆ ਗਿਆ ਭੱਜ ਕੇ।
ਕੀ ਹੋ ਗਿਆ? ਹਾਂ।
ਉਹ ਵੇਖੀ ਜਿਹੜੀ ਕੁੜੀ ਉਹਦੇ ਆਈ ਸੀ ਆਪਣੇ ਘਰੇ, ਉਹ ਕਿਹਨੂੰ ਬੰਦੇ ਜਿਹੇ ਨੂੰ ਨਾਲ ਲੈ ਕੇ ਆ ਗਈ।
ਹਾਏ ਨੀ, ਇਹ ਕਿਹਨੂੰ ਲੈ ਕੇ ਆ ਗਈ ਹੁਣ? ਹੋ ਗਿਆ ਨਵਾਂ ਸਿਆਪਾ ਖੜਾ।
ਇਹ ਨਹੀਂ ਖਹਿੜਾ ਛੱਡ ਦੇਣਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਕੁਰਸੀ ਫੜਾ ਦੇ ਪੁੱਤ।
ਕੋਈ ਨਹੀਂ ਭਾਈ, ਕੋਈ ਨਹੀਂ, ਚੱਕ ਲੈਂਦੇ ਹਾਂ ਕੁਰਸੀ। ਬਹਿ ਜਾ ਪੁੱਤ, ਬਹਿ ਕੇ ਗੱਲ ਕਰ।
ਇੱਧਰ ਬਹਿ ਜਾ।
ਮੇਰੇ ਮਾਮਾ ਜੀ ਆਈ ਆ, ਮੈਂ ਤੁਹਾਨੂੰ ਮਿਲਾਂਗੀ।
ਸਤਿ ਸ੍ਰੀ ਅਕਾਲ ਬਾਈ ਜੀ।
ਪਾਣੀ ਪੀਓਗੇ ਜੀ?
ਨਾ ਭਾਈ, ਪਾਣੀ ਪੀ ਕੇ ਚਾਹ ਪੀ ਕੇ ਆਏ ਆ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਈ। ਹਾਂ ਭਾਈ, ਦੱਸੋ ਕੀ ਗੱਲ ਹੈ? ਮੁੰਡਾ ਤੁਹਾਡਾ ਜਿਹੜਾ ਕਿੱਥੇ ਆ ਉਹ?
ਗੱਲ
ਬੁਲਾਓ ਉਹਨੂੰ।
ਮੁੰਡਾ ਤਾਂ ਭਾਈ ਸਾਡਾ ਪਤਾ ਹੀ ਹੈ ਤੁਹਾਡੀ ਕੁੜੀ ਨੂੰ ਕਿੱਥੇ ਹੈਗਾ।
ਸਾਡੀ ਕੁੜੀ ਨੂੰ ਪਤਾ ਨਹੀਂ, ਠੀਕ ਆ ਨਾ?
ਭਾਈ ਕੁੜੀਏ,
ਇਹਨੂੰ ਲਾਈ ਜਾਂਦਾ ਲਾਰੇ, ਸਾਰੀ ਜ਼ਿੰਦਗੀ ਖਰਾਬ ਕਰਤੀ ਇਹਦੀ ਲਾਰਿਆਂ 'ਚ, ਰੁਪਈਏ ਖਾਈ ਜਾਂਦਾ ਬਾਹਰੋਂ ਕੁੜੀਆਂ ਤੋਂ ਉਹ। ਆਹ ਕੰਮਾਂ ਤੇ ਲਾ ਛੱਡਿਆ ਤੁਸੀਂ ਮੁੰਡਾ ਹੈ।
ਮੇਰੀ ਗੱਲ ਸੁਣੋ ਅੰਕਲ ਜੀ, ਸਾਰਾ ਕੁਝ ਕੁੜੀ ਨੂੰ ਪਤਾ।
ਹਾਂ,
ਦੇਖੋ ਬਾਕੀ ਦੂਜੀ ਗੱਲ ਆ, ਆਹ ਕੰਮ ਨਹੀਂ ਤਾਂ ਆਹ ਗੱਲ ਨਹੀਂ ਤੁਸੀਂ ਕਹਿ ਸਕਦੇ ਵੀ ਮੇਰੀ ਮਾਂ ਤੇ ਜਾਂ ਸਾਡੇ ਘਰ ਤੇ ਉਂਗਲ ਉਠਾ ਸਕਦੇ ਆ ਵੀ ਅਸੀਂ ਉਹਨੂੰ ਭੇਜਦੇ ਆ, ਠੀਕ ਆ, ਵੀ ਪੈਸੇ ਖਾਈ ਚੱਲ ਲੋਕਾਂ ਤੋਂ। ਇਹਨਾਂ ਨੂੰ ਪਤਾ ਹੀ ਆ, ਇਹਨਾਂ ਨੂੰ ਕਿਹੜਾ ਪਤਾ ਨਹੀਂ ਘਰ ਦੇ ਹਾਲਾਤ ਇਹ ਕੁੜੀ ਨੇ ਪਹਿਲੇ ਦਿਨ ਦੇਖੇ ਸੀ, ਕਿਉਂ ਇਹਨਾਂ ਨੇ ਪੈਸੇ ਖਵਾਏ ਸਾਨੂੰ?
ਤੁਹਾਡੇ ਤੇ ਤਾਂ ਉਂਗਲਾਂ ਉੱਠਣਗੀਆਂ ਹੀ, ਹੁਣ ਤੁਹਾਡੀ ਪਰਵਰਿਸ਼ ਹੈਗੀ। ਨਾਲੇ ਮੇਰੇ ਮਾਮਾ ਜੀ ਗੱਲ ਕਰਨ ਆਏ ਹੈਗੇ, ਹੁਣ ਜਿਹੜੀ ਗੱਲ ਹੋਊਗੀ ਸਪਸ਼ਟ ਰੂਪ 'ਚ ਹੀ ਹੋਊ।
ਨਾਲੇ ਕਿਹੜੀ ਮਾਂ ਕਹਿੰਦੀ ਹੁੰਦੀ ਹੈਗੀ ਆਪਦੇ ਪੁੱਤ ਨੂੰ ਵੀ ਜਾ ਜਾ ਕੇ ਕੁੜੀਆਂ ਤੋਂ ਪੈਸੇ ਖਾ ਲੈ, ਮੁੜ ਕੇ ਸਾਨੂੰ ਤਾਨੇ ਮਿਹਣੇ ਵੱਜਣ। ਤੁਸੀਂ ਵੀ ਮਾੜੀ ਸੋਚ ਸਮਝ ਕੇ ਗੱਲ ਕਰੋ।
ਫਿਰ ਪੱਗ ਟੱਕ ਕਰਨ ਦੀ ਤਾਂ ਲੋੜ ਹੀ ਨਹੀਂ ਸੀਗੀ।
ਇੱਕ ਮਿੰਟ ਵੀਰੇ, ਮੇਰੀ ਗੱਲ ਸੁਣ ਪੁੱਤ ਪਹਿਲਾਂ।
ਰਹੀ ਗੱਲ ਭਾਈ ਪਰਵਰਿਸ਼ ਦੀ, ਇੱਧਰ ਅੰਕਲ ਜੀ ਮੇਰੀ ਵੀ ਗੱਲ ਸੁਣ ਲਓ। ਪਰਵਰਿਸ਼ ਦੀ ਗੱਲ ਰਹੀ, ਸਾਥੋਂ ਕਿਹੜਾ ਭਾਈ ਤੁਸੀਂ ਪੁੱਛ ਕੇ ਫੋਨਾਂ ਤੇ ਗੱਲਾਂ ਕੀਤੀਆਂ ਸੀ ਜਾਂ ਮੇਰੀ ਮਾਂ ਤੋਂ ਪੁੱਛਿਆ ਸੀ ਜਾਂ ਮੇਰੀ ਘਰ ਵਾਲੀ ਤੋਂ ਜਾਂ ਮੈਥੋਂ? ਆਪ ਹੀ ਭਾਈ ਤੁਸੀਂ ਵਿਆਹ ਦੀਆਂ ਗੱਲਾਂ ਕਰ ਲਈਆਂ। ਤੁਸੀਂ ਤਾਂ ਐਂ ਕਰਦੇ ਆ ਜਿਵੇਂ ਅਸੀਂ ਸ਼ਗਨ ਪਾ ਕੇ ਆਏ ਹੁੰਨੇ ਹੈਗੇ, ਆ ਕੇ ਤੁਸੀਂ ਮੇਰੀ ਮਾਂ ਤੇ ਉਂਗਲਾਂ ਚੱਕਣ ਲੱਗ ਗਏ। ਇਹ ਤਾਂ ਭਾਈ ਕੋਈ ਗੱਲ ਨਾ ਨਾ ਹੋਈ।
ਗੱਲ ਤਾਂ ਕਾਕਾ ਇਹ ਵੀ ਨਾ ਹੋਈ, ਜਿਹੜਾ ਲੋਕਾਂ ਦੀਆਂ ਕੁੜੀਆਂ ਨਾਲ ਖਿਲਵਾੜ ਕਰਨਾ ਹੈ। ਅੱਛਾ, ਇਹਨੂੰ ਤਾਂ ਲਾਰੇ ਲੈ ਗਏ ਤੇ ਉਹ ਉਹਦੇ ਨਾਲ ਵਿਆਹ ਕਰਾ ਲਿਆ ਦੂਜੀ ਨਾਲ ਹੈ।
ਨਾ ਸੋਨੂੰ ਕਿਹਨੇ ਕਹਤਾ ਭਾਈ ਵੀ ਵਿਆਹ ਕਰਾ ਲਿਆ? ਐਵੇਂ ਝੂਠ ਬੋਲੀ ਜਾਂਦੇ ਹੋ।
ਲੈ ਬਈ, ਇਹ ਕਿਹੜੀ ਗੱਲ ਆ ਗਈ ਹੈ? ਪਿੰਡ 'ਚ ਤਾਂ ਢੋਲ ਵੱਜੇ ਪਏ ਆ ਵੀ ਉਹਨੇ ਮੁੰਡੇ ਦਾ ਵਿਆਹ ਕਰਾ ਲਿਆ।
ਨਹੀਂ ਨਹੀਂ ਅੰਕਲ,
ਉਹਦਾ ਇਹ ਗੱਲ ਹੋ ਗਈ, ਸਾਈਆਂ ਕਿਤੇ ਵਧਾਈਆਂ ਕਿਤੇ।
ਨਹੀਂ ਅੰਕਲ ਜੀ, ਤੁਹਾਨੂੰ ਨਾ ਕੋਈ ਗਲਤਫਹਿਮੀ ਹੋਈ ਹੈਗੀ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਜੇ ਮੰਨ ਲਓ ਕਿ ਸ਼ਗਨ ਵਿਹਾਰ ਵਾਲਾ ਕੰਮ ਹੁੰਦਾ ਤਾਂ ਅਸੀਂ ਵੀ ਕੋਈ ਨਾ ਕੋਈ ਤਿਆਰੀ ਕਰਦੇ। ਮੁੰਡੇ ਦਾ ਵਿਆਹ ਹੁੰਦਾ ਤਾਂ ਫਿਰ ਤਿਆਰੀਆਂ ਵਾਧੂ ਹੁੰਦੀਆਂ ਨੇ ਘਰ 'ਚ।
ਲੈ ਮਾਮੀ, ਇਹ ਤਾਂ ਸਾਫ਼ ਮੁੱਕਰੀ ਜਾਂਦੇ ਆ, ਉਹਦੇ ਤਾਂ ਕਹੀ ਜਾਂਦੇ ਸੀ ਵੀ ਅਸੀਂ ਪੱਕ ਕਰ ਲਈ।
ਉਹ ਭਾਈ ਪੱਕ ਠੱਕ ਗੱਲ ਕੀਤੀ ਸੀ, ਅਸੀਂ ਕੋਈ ਝੂਠ ਨਹੀਂ ਬੋਲਦੇ। ਬਾਕੀ ਜਿਹੜੇ ਤੁਹਾਨੂੰ ਪਿੰਡ ਵਾਲੇ ਕਹਿੰਦੇ ਆ ਫਿਰ ਉਹਨਾਂ ਦੇ ਘਰੀ ਰਿਸ਼ਤਾ ਕਰ ਦਿਓ।
ਫਿਰ ਹੁਣ ਤੁਸੀਂ ਮੁੱਕਰੋ ਤਾਂ ਨਾ, ਘੱਟੋ ਘੱਟ ਆਪਦੀ ਗੱਲ ਤੇ ਤਾਂ ਰਹੋ।
ਨਾਲੇ
ਜਿਹੜੀ ਗੱਲ ਸੱਚੀ।
ਮੁੱਕਰਦੇ ਨਹੀਂ ਹੈਗੇ ਅਸੀਂ। ਹੁਣ ਤਾਂ ਤੂੰ ਅੱਜ ਆਪਦੇ ਮਾਮੇ ਨੂੰ ਲੈ ਕੇ ਆ ਗਈ, ਹੁਣ ਸਾਡੇ ਤੇ ਸਾਰੀ ਗੱਲ ਭੁਲਾਈ ਜਾਣੀ ਆ। ਗੱਲ ਤਾਂ ਤੂੰ ਲਾਡੀ ਨਾਲ ਸਾਡੇ ਬਿਨਾਂ ਪੁੱਛੇ ਤੋਂ ਹੀ ਕੀਤੀ ਸੀ ਨਾ, ਉਦੋਂ ਕਿਹੜਾ ਅਸੀਂ ਵਿੱਚ ਵਿਚੋਲੇ ਸੀਗੇ?
ਨਾਲੇ ਪੁੱਤ ਉਹਦੇ ਆਪਾਂ ਇਹਨੂੰ ਭੇਜਤਾ ਸੀ ਉਹਨਾਂ ਦੇ ਘਰੇ ਵੀ ਜਾ ਕੇ ਆਪੇ ਗੱਲ ਕਰ ਲਾ।
ਨਾਲੇ ਜਦੋਂ ਮੈਂ ਤੈਨੂੰ ਕਹੀ ਦਿੱਤਾ ਸੀ ਬਈ ਕਰਾਉਣਾ ਵਿਆਹ ਚੁੱਪ ਚਪੀਤੀ ਕਰਾ ਲੈ, ਵੀ ਦੇਖਦੇ ਆ ਕਿਹੜੀ ਤਕੜੀ ਰਹੂਗੀ।
ਫਿਰ ਤੁਹਾਨੂੰ ਹਾਮੀ ਕਰਨ ਦੀ ਲੋੜ ਹੀ ਨਹੀਂ ਸੀ ਉਹ ਕੁੜੀ ਨੂੰ।
ਸਾਨੂੰ ਹਾਮੀ ਭਾਈ ਫੋਨ ਘੱਟ ਦੇਖਿਆ ਕਰੋ। ਆ ਤੁਸੀਂ ਮਿਰਜੇ ਸਾਹਿਬਾਂ ਵਾਲੀਆਂ ਫਿਲਮਾਂ ਦੇਖਣ ਲੱਗ ਗਏ, ਆ ਰਾਂਝੇ ਹੀਰਾਂ ਵਾਲੀਆਂ, ਉਹੋ ਜਿਹੀਆਂ ਕਹਾਣੀਆਂ ਆਪ ਤੋਰ ਕੇ ਬਹਿ ਗਏ।
ਦੇਖੋ, ਮੁੰਡਾ ਨਾ ਤੁਹਾਡੇ ਮੇਰੇ ਮਗਰ ਮਗਰ ਆਪ ਆਇਆ ਸੀਗਾ, ਠੀਕ ਹੈ?
ਮੇਰੀ ਗੱਲ ਸੁਣ ਪੁੱਤ, ਇਹ ਐ ਨਹੀਂ ਮੰਨਦੇ। ਚੱਲ ਆਪਾਂ ਸਰਪੰਚ ਕੋਲ ਚੱਲਦੇ ਹਾਂ, ਸਰਪੰਚ ਨਾਲ ਕਰਕੇ ਰਹੇ ਨਾ ਤੇ ਆਪਾਂ ਥਾਣੇ ਚੱਲੀਏ।
ਨਾ ਆਪ ਤਾਂ ਆ ਗਏ।
ਅੰਕਲ ਜੀ,
ਖੜ ਜਾਓ ਅੰਕਲ ਜੀ, ਗੱਲ ਸੁਣ ਲਓ, ਸਰਪੰਚ ਦੀ ਗੱਲ ਆ। ਅਸੀਂ ਤੈਨੂੰ ਕਦੋਂ ਕਿਹਾ ਸੀਗਾ? ਸਾਡਾ ਮੁੰਡਾ ਤਾਂ ਕਹਿ ਦੂਗਾ ਖੂਹ ਚ ਛਾਲ ਮਾਰ, ਹੈ ਲਿਆਵਾਂ ਕਹਾਵਾਂ ਉਹ ਤੋਂ ਮਾਰ ਲੇਗੇ ਫਿਰ।
ਲੈ, ਇੱਕ ਤਾਂ ਗਲਤੀ ਆਪਦੀ, ਨਾਲੇ ਸਾਨੂੰ ਹੀ ਸੁਣਾਈ ਜਾਂਦੇ ਮਾਮੇ।
ਸਾਡੀ ਤਾਂ ਤੂੰ ਗਲਤੀ ਭਾਈ ਸਾਨੂੰ ਤਾਂ ਐ ਕਹੀ ਜਾਂਦੀ ਹੈ ਜਿਵੇਂ ਅਸੀਂ ਕੋਈ ਖਾ
ਚਲ ਆ ਪੁੱਤ, ਆਪਾਂ ਸਰਪੰਚ ਦੇ ਘਰੇ ਚੱਲਦੇ ਆ।
ਅੰਕਲ ਜੀ,
ਲਿਆ ਹੁੰਦਾ ਲੈ ਕੇ।
ਕੋਈ ਨਹੀਂ।
ਮੇਰੀ ਗੱਲ ਸੁਣੋ, ਸਰਪੰਚ ਕੋਲੇ ਜਾਣ ਵਾਲੀ ਕਿਹੜੀ ਗੱਲ ਹੈ? ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਸਾਡਾ ਮੁੰਡਾ ਕਿਤੇ ਬਾਹਰ ਗਿਆ ਹੋਇਆਗਾ, ਇਹਨੂੰ ਪਤਾ ਹੀ ਹੈਗਾ, ਤੇ ਜਦੋਂ ਉਹ ਆ ਗਿਆ ਅਸੀਂ ਗੱਲ ਕਰ ਲਾਂਗੇ।
ਬਾਹਰ ਗਿਆ ਨਹੀਂ ਪੁੱਤ, ਬਾਹਰ ਟਾਲਿਆ ਹੋਇਆ ਘਰੋਂ ਇੱਥੋਂ।
ਉਹ ਚੱਲ ਠੀਕ ਆ ਜੀ, ਸਾਡਾ ਤਾਂ ਟਾਲਿਆ ਵਾ।
ਹਾਂ,
ਰਹੀ ਗੱਲ ਸੋਡੀ, ਜਿਹਦੇ ਨਾਲ ਤੁਹਾਡਾ ਜ਼ੋਰ ਹੈ ਨਾ, ਜਿੰਨਾ ਲੱਗਦਾ ਆਪਦਾ ਵਿਆਹ ਕਰਵਾ ਲਓ, ਜਿੱਥੇ ਤੁਸੀਂ ਉਹਨੂੰ ਰੱਖਣਾ ਰੱਖ ਲਓ।
ਲੈ ਹੁਣ ਤਾਂ ਆਹ ਜ਼ੋਰ ਵਾਲੀ ਆ ਨਾ, ਹੁਣ ਜ਼ੋਰ ਦੀ ਨਹੀਂ ਤਾਂ ਤੈਨੂੰ ਜ਼ੋਰ ਲਾ ਕੇ ਦਿਖਾਵਾਂਗੇ ਹੁਣ।
ਦੇਖਿਆ ਮਾਮੇ,
ਚੱਲ ਆ ਪੁੱਤ ਓਏ, ਖੜਾ
ਉਹ ਲਾ ਲਓ ਭਰਾਵਾ, ਸਾਡੇ ਤਾਂ
ਇਹ ਤਾਂ ਹੈ ਹੀ ਬੇਸ਼ਰਮ
ਹੋ, ਆ ਜਾ, ਚੱਲ ਆ ਜਾ।
ਘਰੇ ਆ ਕੇ ਬਹਿ ਜਾਓ,
ਨੇ ਗੇ।
ਆ ਸਰਪੰਚ ਨਾਲ ਕਰਕੇ ਨਾ ਰਾਪਟ ਦਿੰਦੇ ਆਪਾਂ ਇਹਨਾਂ ਦੇ ਆ।
ਹੋਰ ਕੀ ਆ। ਉਹ ਦੇ ਦੋ ਯਾਰ, ਹੋਰ ਕੀ ਆ।
ਰਾਵਟ ਦੇਣਗੇ ਨਾ, ਰਾਵਟ ਦੇ ਕੇ ਕੀ ਕਰੋਗੇ? ਆ ਸੋਡੀ ਵੀ ਨਾਲ ਹੀ ਖੱਜਲ ਹੋਊ। ਅਗਲਾ ਕਹੂ ਤੂੰ ਸਿਆਣਾ ਬਿਆਣਾ ਆ, ਕੁਮਾਰੀ ਕੁੜੀ ਨੂੰ ਮਗਰ ਲਾ ਕੇ ਤੁਰਿਆ ਫਿਰਦਾ ਅਗਲੇ ਦੇ ਘਰੇ ਮੁੰਡੇ ਵਾਲਿਆਂ ਦੇ।
ਮੈਂ ਤਾਂ ਆਪ ਕਹੀ ਜਾਂਦਾ ਵੀ ਸੰਗ ਨਹੀਂ ਮੰਨੀ ਹੈ
ਹਾਂ,
ਅੱਜ ਕੱਲ੍ਹ ਧੱਕੇ ਨਾਲ ਕੁੜੀਆਂ ਬਿਠਾਉਣ ਵਾਲਾ ਗੱਲ ਹੀ ਕੰਮ ਹੀ ਹੋਇਆ ਪਿਆਗਾ ਵੀ ਤੂੰ ਕਰਨਾ ਹੀ ਹੈ ਕਿਤੇ ਮਾਮਾ ਗਾ, ਤੂੰ ਕਿਤੇ ਹੋਰ ਕਰ ਦੇ।
ਉਹੀ ਤਾਂ ਗੱਲ ਹੈ। ਹਾਂ, ਵੀ ਤੂੰ ਸਿਆਣਾ ਬਿਆਣਾ ਇਹਦੇ ਮਗਰ ਲੱਗ ਕੇ ਆਉਣਾ, ਤੂੰ ਗੁੱਤ ਚ ਮਾਰ ਦੋ ਸਮਾਂ।
ਵੀ ਇਹੋ ਜਿਹੀਆਂ ਗਲਤੀਆਂ ਤੂੰ ਕਿਉਂ ਕਰਦੀ ਆ। ਊਂ ਤਾਂ ਕਹਿੰਦੀ ਮੈਂ ਘਰਾਣੇ ਘਰ ਦੀ ਆ, ਹੈ ਵੀ ਘਰਾਣੇ ਘਰ ਦੀਆਂ ਹੁਣ ਥਾਣੇ 'ਚ ਰਿਪੋਰਟਾਂ ਦੇਣਗੀਆਂ।
ਮੈਨੂੰ ਲੱਗਦਾ ਹੁੰਦਾ ਹੀ ਨਹੀਂ ਹੋਣਾ, ਮੈਨੂੰ ਤਾਂ ਲੱਗਦਾ ਹੁੰਦਾ ਹੀ ਨਹੀਂ।
ਵੇ ਆਪਾਂ ਆਪਦੇ ਨੂੰ ਕੀ ਰੋਨੇ ਆ, ਅਕੇ ਕਾਲੀ ਵਿਗੜ ਗਈ, ਇਹ ਉਦੋਂ ਮਗਰ ਲੱਗੀਆਂ ਫਿਰਦੀਆਂ ਜਿਹੜੀਆਂ ਇਹ ਹੱਥਾਂ ਚੋਂ ਨਿਕਲੀਆਂ ਫਿਰਦੀਆਂ।
ਮੈਂ ਤਾਂ ਐਂ ਕਹਿਣਾ ਵੀ ਜਦੋਂ ਆ ਗਿਆ ਨਾ, ਜਿਹੜੀ ਦੇ ਲੋਟ ਆ ਗਿਆ ਫੜ ਕੇ ਆਪਦਾ ਕਰਾ ਲੂਗੀ। ਆਪਾਂ ਨੂੰ ਤਾਂ ਹੁਣ ਇਹ ਗੱਲ ਦੇ ਵਿੱਚ ਪੈਣ ਦੀ ਲੋੜ ਹੀ ਨਹੀਂ, ਜਿਹੜਾ ਆਊਗਾ ਡੱਕਰਾਂਗੇ ਘਰੋਂ।
ਹਾਂ,
ਮੇਰੀ ਗੱਲ ਸੁਣ,
ਗੱਲ ਦੇ ਵਿੱਚ ਪੈਣ ਦੀ ਲੋੜ ਕਿਉਂ ਨੀ ਗੀ? ਅਗਲਾ ਤਾਂ ਗਲ ਗੁੱਠਾ ਆਪਣੇ ਦਿੰਦਾ ਆ ਕੇ।
ਆਪਣੇ ਗਲ ਗੁੱਠਾ ਕਿਵੇਂ ਦੇ ਦੂਗਾ? ਹੁਣ ਜਦੋਂ ਆ ਗਿਆ ਲੱਭ ਲੂ ਆਪੇ।
ਮੇਰੀ ਗੱਲ ਸੁਣ, ਆ ਤੁਸੀਂ ਵੀ ਬੈਠੇ ਹੋ, ਜੇ ਫਿਰ ਮੈਂ ਮੰਮੀ ਨੂੰ ਗੱਲ ਕਹਿ ਦੇਣੀ ਨਾ, ਮੰਮੀ ਟੱਪ ਉੱਠਦੀ ਆ, ਮਿਰਚਾਂ ਲੱਗਦੀਆਂ ਨੇ। ਮੇਰੀ ਗੱਲ ਸੁਣ, ਹੁਣ ਆਹ ਤਾਂ ਨਹੀਂ ਮੈਂ ਕਿਹਾ ਸੀ, ਹੁਣ ਕਿੰਨਾ ਕਿੰਨਾ ਕੁਝ ਬੋਲ ਗਿਆ ਅਗਲਾ ਆ ਕੇ।
ਇੱਧਰ ਸਾਹਮਣੇ ਬਹਿ ਕੇ ਲੜ ਲਾ ਤੂੰ ਹੁਣ ਜੇ ਕੋਈ ਕਸਰ ਰਹਿੰਦੀ ਆ ਤਾਂ।
ਮੇਰੀ ਗੱਲ ਸੁਣ ਲੈ, ਆ ਬਹਿਬਤਾਂ ਤੇਰੀਆਂ ਹੀ ਕੀਤੀਆਂ ਹੋਈਆਂ, ਦੱਸ ਗਈ ਸੀ ਮੈਨੂੰ ਸਾਰਾ ਕੁਝ।
ਹਾਂ
ਜਾਂ ਵਗ ਜਾ ਇੱਥੋਂ, ਤੂੰ ਗੱਲ ਚ ਨਾ ਆਇਆ ਕਰ ਕਿਸੇ ਚ।
ਮੈਂ ਕੀ ਬਹਿਬਤਾ ਕਰਦੀਆਂ, ਠੀਕ ਆ ਨਾ?
ਹਾਂ
ਝੰਡੇ ਤਾਂ ਤੁਹਾਡਾ ਜੰਮਿਆ ਵੀ ਚਲਾਈ ਜਾਂਦਾ ਹੈਗਾ, ਮੇਰੇ ਉਹ ਟੱਪਦੇ ਆ ਮੇਰੇ ਤੇ।
ਹਾਂ, ਵੇਖ ਲੈ ਲੱਛਣ, ਵੇਖ ਲੈ ਅਗਲੇ ਦੇ।
ਹਾਂ ਯਾਰ, ਆ ਜਿਹੜਾ ਡਿੱਗਿਆ ਪਿਆ ਨਾ, ਲਮਕਿਆ ਪਿਆ ਝੰਡਾ, ਇਹ ਤੂੰ ਖੜਾ ਕਰਿਆ।
ਮੈਂ ਤਾਂ ਤੁਹਾਡੀ ਇੱਜ਼ਤ ਰੱਖਦੀ ਹੈਗੀ। ਹਾਂ, ਮੈਂ ਤਾਂ ਇੱਜ਼ਤ ਰੱਖਦੀ ਹਾਂ ਤੁਹਾਡੀ, ਇੱਜ਼ਤ
ਮਰੀ ਜਾਂਦੀ ਆ ਗੱਲਾਂ।
ਚੱਲ ਕੋਈ ਨਾ, ਚੁੱਪ ਕਰ ਜਾ।
ਦਾ ਨੱਕ ਦਿਖਾਉਣ ਜੋਗੇ ਨਹੀਂ ਰਹਿਣਾ ਸੀ।
ਹਾਂ, ਇਹ ਤਾਂ ਘਰੇ ਕਲੇਸ਼ ਪਾ ਲੈਂਦੀ ਜਦੋਂ ਕੋਈ ਮਾੜੀ ਜਿਹੀ ਗੱਲ ਹੁੰਦੀ ਆ, ਮੈਨੂੰ ਵਿੱਚ ਲੈ ਲੈਂਦੀ ਆ, ਤਾਂ ਬਹਾਨਾ ਚਾਹੀਦਾ।
ਹਾਂ, ਉਹ ਮਰੀ ਜਾਣ ਦੇ ਭਕਾਈ, ਤੂੰ ਇਹਦੀਆਂ ਗੱਲਾਂ ਤੇ ਗੌਰ ਹੀ ਨਾ ਕਰਿਆ ਕਰ, ਜਦ ਤੈਨੂੰ ਪਤਾ ਹੈ ਵੀ ਇਹ ਸਾਥ ਹੀ ਨਹੀਂ ਦਿੰਦੀ।
ਚੱਲ ਕੋਈ ਨਾ, ਚੁੱਪ ਕਰ ਜਾ, ਭੌਂਕੀ ਜਾਣ ਦੇ।
ਹੋਰ ਕੀ ਆ, ਮੈਂ ਤੀਜੇ ਦਿਨ ਨੂੰ ਨਵਾਂ ਸਿਆਪਾ, ਨਵਾਂ ਸਿਆਪਾ।
ਦੇਖ ਲੈ ਪੁੱਤ, ਕਿੰਨੇ ਭੈੜੇ ਆ ਇਹ। ਹੈਂ, ਤੂੰ ਇਹਨਾਂ ਦੇ ਮਗਰ ਲੱਗੀ ਫਿਰਦੀ ਆ, ਤੇਰਾ ਇੱਥੇ ਕੁਝ ਨਹੀਂ ਵੱਟਿਆ ਜਾਣਾ ਇਹਨਾਂ 'ਚ। ਉਹ ਕਹਿੰਦੇ ਹੁੰਦੇ ਨਾ, ਬਾਂਦਰਾਂ 'ਚ ਇਹ ਗਿਰਝ ਦਾ ਕੁਝ ਨਹੀਂ ਵੱਟਿਆ ਜਾਂਦਾ।
ਮਾਮੇ ਇਹ ਵੀ ਗਿਰਗਿਟ ਵਰਗੇ ਹੈਗੇ, ਐਵੇਂ ਰੰਗ ਬਦਲੀ ਜਾਂਦੇ ਰੋਜ਼ ਰੋਜ਼।
ਹਾਂ,
ਪਹਿਲਾਂ ਇਹਨਾਂ ਦੀ ਗੱਲਾਂ ਹੋਰ ਸੀ ਤੇ ਹੁਣ ਹੋਰ ਹੋ ਗਈਆਂ।
ਹੂੰ, ਆ ਦੇਖ ਲੈ ਤੇਰੇ ਸਾਹਮਣੇ ਆ।
ਮੈਂ ਤਾਂ ਸੋਚਦੀ ਸੀ ਚਲ ਮਾੜਾ ਮੋਟਾ ਮੇਰੇ ਬਾਰੇ ਸੋਚਦੇ ਆਗੇ, ਪਰ ਨਹੀਂ, ਇਹ ਤਾਂ ਬਹੁਤ ਮਤਲਬੀ ਲੋਕ ਨੇਗੇ, ਇਹਨਾਂ ਨੂੰ ਤਾਂ ਉਹੀ ਸੈੱਟ ਕਰਨਗੇ।
ਹਾਂ ਹੂੰ,
ਪੁਲਿਸ 'ਚ ਰਿਪੋਰਟ ਦੇ ਦਿੰਦੇ ਆ।
ਨਹੀਂ ਪੁੱਤ, ਹਜੇ ਆਪਾਂ ਥਾਣੇ ਨਹੀਂ ਜਾਂਦੇ,
ਫਿਰ ਸਰਪੰਚ ਕੋਲ ਤਾਂ ਜਾਵਾਂਗੇ।
ਸਰਪੰਚ ਕੋਲੇ ਵੀ ਚੱਲਾਂਗੇ। ਇੱਕ
ਪਰ ਮੇਰੀ ਗੱਲ ਸੁਣੋ ਮਾਮਾ ਜੀ, ਸੱਚ ਇੱਕ ਗੱਲ ਹੋਰ ਆ, ਇੱਕ ਨਾ ਲਾਡੀ ਨਾ ਮੁੰਡਾ ਹੁੰਦਾ ਹੈਗਾ, ਉਹਦਾ ਦੋਸਤ ਹੈਗਾ ਪੱਕਾ।
ਹਾਂ ਹੂੰ,
ਮੈਂ ਕਹਿੰਦੀ ਹਾਂ ਆਪਾਂ ਉਹਦੇ ਕੋਲ ਚੱਲਦੇ ਹਾਂ, ਨਾਲੇ ਉਹਨੂੰ ਸਾਰਾ ਕੁਝ ਪਤਾ ਉਹਦੇ ਬਾਰੇ।
ਹਾਂ, ਜੇ ਉਹਨੂੰ ਪਤਾ ਹੋਇਆ ਉਹ ਉੱਪਰ ਨੂੰ ਲਾਜ਼ਮੀ ਦੱਸੂਗਾ ਸੱਚ ਸਾਰਾ।
ਆਪਾਂ ਮਾਮਾ ਜੀ ਉਹਨਾਂ ਕੋਲ ਚੱਲਦੇ ਹਾਂ, ਮੈਨੂੰ ਪਤਾ ਉਹ ਕਿੱਥੇ ਹੋਊਗਾ।
ਚਲੋ ਫਿਰ ਉਹਦੇ ਕੋਲ ਚੱਲਦੇ ਹਾਂ।
ਕੁਲਦੀਪ।
ਕੁਲਦੀਪ ਪੁੱਤ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਮੇਰੇ ਮਾਮਾ ਜੀ ਆਏ ਨੇ ਨਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿਵੇਂ ਜੀ? ਬਹਿ ਜਾਓ।
ਅਸੀਂ ਤੇਰੇ ਕੋਲੇ ਕੰਮ ਆਏ ਆ ਪੁੱਤ।
ਕਿਵੇਂ, ਦੱਸੋ ਜੀ, ਚਾਹ ਪੀਓਗੇ ਕਿ ਪਾਣੀ?
ਨਹੀਂ, ਕੁਛ ਨਹੀਂ ਪੀਣਾ ਹੈਗਾ ਬਸ।
ਕੁਛ ਨਹੀਂ ਖਾਣਾ ਪੀਣਾ।
ਹਾਂ।
ਦੇਖ, ਮੈਂ ਨਾ ਮਾਮਾ ਜੀ ਨੂੰ ਲਾਡੀ ਦੇ ਘਰੇ ਲੈ ਕੇ ਗਈ ਸੀਗੀ।
ਮੈਂ ਤਾਂ ਨਹੀਂ ਕੁਛ ਕਿਹਾ ਜੀ ਇਹਨੂੰ ਉਹਨਾਂ ਦੇ ਘਰੇ ਕਿਵੇਂ?
ਨਹੀਂ ਨਹੀਂ, ਉਵੇਂ ਨਹੀਂ ਪੁੱਤ, ਡਰਨਾ।
ਹੂੰ।
ਤੂੰ ਗੱਲ ਸੁਣ ਪਹਿਲਾਂ ਧਿਆਨ ਨਾਲ। ਦੱਸ ਪੁੱਤ।
ਲਾਡੀ ਨਾ ਉਹ ਸੈਂਟਰ ਜੇ ਚੋਂ ਪਿੱਤੂ ਨੂੰ ਵੀ ਭਜਾ ਕੇ ਲੈ ਗਿਆ। ਹੁਣ ਪਤਾ ਨਹੀਂ ਦੋਏ ਕਿੱਥੇ ਨੇਗੇ। ਨਾਲੇ ਇਹਨਾਂ ਦੇ ਘਰਦਿਆਂ ਨੇ ਤਾਂ ਸਾਫ਼ ਕਹਿਤਾ ਵੀ ਆਪਦਾ ਆਪ ਨਜਿੱਠੋ, ਸਾਨੂੰ ਨਹੀਂ ਕੁਝ ਪਤਾ ਹੈਗਾ, ਸਾਡੇ ਘਰ ਤੇ ਨਾ ਉਂਗਲ ਕਰਿਓ। ਮੈਂ ਮਾਮਾ ਜੀ ਨੂੰ ਲੈ ਕੇ ਗਈ ਸੀ, ਇਹਨਾਂ ਦੀ ਵੀ ਬੇਇੱਜ਼ਤੀ ਕਰਤੀ।
ਹੁਣ ਤੁਸੀਂ ਉਹਨਾਂ ਦੇ ਘਰੇ ਗਏ ਸੀ?
ਹਾਂ।
ਹਾਂ।
ਕਿੱਧਰ ਲੈ ਕੇ ਭੱਜ ਗਿਆ?
ਹੁਣ ਜੇ ਮੈਨੂੰ ਪਤਾ ਹੁੰਦਾ ਮੈਂ ਮਗਰ ਹੀ ਨਾ ਚੱਲ ਜਾਂਦੀ।
ਨਹੀਂ, ਸੱਚੀ ਗੱਲ ਦੱਸਾਂ ਜੀ ਤੁਹਾਨੂੰ, ਕਿਤੇ ਨਹੀਂ ਭੱਜਿਆ ਉਹ, ਕਿਸੇ ਨੂੰ ਲੈ ਕੇ ਨਹੀਂ ਭੱਜਿਆ।
ਹੂੰ।
ਜਿਹੜੀ ਉਹ ਕੁੜੀ ਹੈ ਜੀ, ਉਹਦੇ ਫਾਦਰ ਸਾਹਿਬ ਆ ਥਾਣੇਦਾਰ। ਮੈਂ ਤੁਹਾਨੂੰ ਸਾਰੀ ਗੱਲ ਦੱਸਦਾ, ਚਲੋ ਤੁਸੀਂ ਆ ਹੀ ਗਏ, ਮੈਂ ਗੱਲੀ ਬਾਤੀ ਤਾਂ ਭੈਣ ਨੂੰ ਵੀ ਦੱਸਿਆਗਾ। ਉਹ ਲਾਡੀ ਭਾਈ ਦਾ ਲਾਲਚ ਨੂੰ ਵੀ ਉਹ ਥਾਣੇਦਾਰ ਦੀ ਕੁੜੀ ਆ, ਪੜ੍ਹੀ ਲਿਖੀ ਡਿਊਟੀ ਕਰੂਗੀ, ਲਾਡੀ ਕੰਮ ਵਾਲਾ ਹੈ ਨਹੀਂ ਗਾ, ਉਹਨੇ ਪੜ੍ਹਿਆ ਲਿਖਿਆ ਨਹੀਂ ਇੰਨਾ ਜੀ, ਤੇ ਤਾਂ ਕਰਕੇ ਇਹਨੂੰ ਆਏ ਮੇਰਾ ਉਹਦੇ ਨਾਲ ਵਿਆਹ ਹੋ ਜੇ।
ਹੂੰ। ਹੂੰ।
ਤੇ ਉਹ ਸੈਂਟਰ ਦੇ ਵਿੱਚ ਹੀ ਆ, ਸੈਂਟਰ ਚੋਂ ਆਏ ਨਹੀਂ ਬੰਦਾ ਭੱਜ ਸਕਦਾ ਹੁੰਦਾ, ਇਹ ਮਾਰਦੇ ਆ ਝੂਠ ਜੀ ਕੁਛ। ਇਹਨਾਂ ਨੂੰ ਆਇਆ ਵੀ ਸਾਡਾ ਮੁੰਡਾ ਨਸ਼ਾ ਕਰਦਾ, ਉਹਦੀ ਜਾਨ ਬਚ ਜੇ। ਠੀਕ ਹੈ ਜੀ। ਦੂਜੀ ਗੱਲ, ਉਹ ਮੇਰੇ ਹਿਸਾਬ ਨਾਲ ਉਹ ਬੰਦੇ ਵੀ ਇਹਨਾਂ ਦੇ ਰਿਸ਼ਤਾ ਨਹੀਂ ਕਰਦੇ, ਉਹ ਸਰਪੰਚ ਜ਼ੋਰ ਪਾ ਕੇ ਕਰਾਈ ਜਾਂਦਾ ਕਿ ਤੁਸੀਂ ਡਰੋ ਨਾ, ਜੇ ਤੁਹਾਡਾ ਲੋਟ ਲੱਗਦਾ ਤੁਸੀਂ ਸਰਪੰਚ ਦੇ ਜਾ ਕੇ ਇੱਕ ਵਾਰੀ ਲਾਂਭਾ ਦੇ ਦਿਓ ਵੀ ਅਸੀਂ ਤਾਂ ਥਾਣੇ ਜਾਵਾਂਗੇ ਭਾਈ, ਰਪਟ ਕਰਾਂਗੇ, ਜੇ ਹੁੰਦਾ ਇਹ ਰਿਸ਼ਤਾ ਵੀ ਤੜਾਵਾਂਗੇ ਇਸ ਤਾਂ।
ਫਿਰ ਦੇਖ, ਤੂੰ ਵੀ ਸਾਡੇ ਨਾਲ ਹੀ ਚੱਲ।
ਸਰਪੰਚ ਨਾਲ ਮੇਰੀ ਤਾਂ ਬਣਦੀ ਨਹੀਂ ਜੀ, ਮੇਰੇ ਤਾਂ ਲੱਗਦੇ ਆ, ਉਹਨਾਂ ਦਾ ਪਰਿਵਾਰ ਵੀ ਲੱਗਦਾ। ਮੈਂ ਕਣਕ ਜੀ ਵੇਚਤੀ ਸੀ ਇਹਨਾਂ ਦੀ ਵੱਢ ਕੇ ਗਿਰਾਂ ਉਦੋਂ ਮੈਂ ਤੇ ਲਾਡੀ ਨੇ ਜਦੋਂ ਨਸ਼ਾ ਜਿਹਾ ਕਰਦੇ। ਤੁਸੀਂ ਐਵੇਂ ਲੈਣਾ ਕੀ ਹੈ ਜੀ, ਨਸ਼ੇ ਪੱਤੇ ਕਰਦਾ ਉਹ ਤੋਂ, ਕਿਉਂ ਕੁੜੀ ਡੋਬਦੇ ਹੋ?
ਉਹ ਮੈਂ ਤਾਂ ਪੁੱਤ ਬਥੇਰਾ ਸਮਝਾਇਆ ਸੀ ਇਹਨੂੰ, ਮੰਨਦੀ ਨਹੀਂ ਕਮਲੀ ਇਹ।
ਨਹੀਂ ਮਾਮਾ ਜੀ, ਇੱਕ ਵਾਰ ਸਰਪੰਚ ਕੋਲ ਤਾਂ ਜਾ ਕੇ ਆਵਾਂਗੇ ਹੀ। ਉਹਨੂੰ ਦੀ ਬਣਦੀ ਸਜ਼ਾ ਤਾਂ ਦੇਣੀ ਆ ਮੈਂ।
ਸਰਪੰਚ ਵੀ ਉਹਨਾਂ ਦਾ ਹੀ ਆ, ਉਹਨੇ ਕੀ ਕਹਿਣਾਗਾ। ਬਾਕੀ ਸਰਪੰਚ ਮੈਂਬਰ ਨਹੀਂ ਵਿਗਾੜਦਾ ਹੁੰਦਾ ਪਿੰਡ 'ਚ।
ਥਾਣੇ ਦੇ ਨਾਲ ਨੂੰ ਤਾਂ ਸਾਰੇ ਹੀ ਡਰਦੇ ਹੁੰਦੇ ਆ।
ਆਹ ਡਰਦੇ ਤਾਂ ਹੁੰਦੇ ਆ। ਨਹੀਂ ਫਿਰ ਹੋਰ ਕੀ ਕਹਿੰਦੇ?
ਉਹ ਤਾਂ ਕਹਿੰਦੇ ਕਰ ਲਓ ਜਿਹੜਾ ਕੁਛ ਕਰਨਾ ਕਹਿੰਦੇ।
ਹੋਰ ਕੀ।
ਹੂੰ।
ਕਹਿ ਕੇ ਅਸੀਂ, ਮੈਂ ਸਰਪੰਚ ਕੋਲ ਜਾਂਦੇ, ਸਰਪੰਚ ਨਾਲ ਅਸੀਂ ਥਾਣੇ ਜਾਵਾਂਗੇ, ਬਾਬੇ ਕੋਲੇ ਥਾਣੇ ਕਹਿੰਦੇ।
ਹੂੰ।
ਹਾਂ।
ਕੌਣ ਕਹਿੰਦਾ ਜੀ, ਬੁੜੀਆਂ ਆ ਗਈ ਉਹਨਾਂ ਭਾਈ?
ਬੁੜੀਆਂ, ਬੁੜੀ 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 ਤੇ ਇੱਕ ਇੱਕ ਉਹ ਛੋਟਾ ਉਹਨਾਂ ਦਾ ਕੀ ਆ ਉਹਦਾ ਨਾਂ, ਉਹ ਦੋਨੇ ਮਾਂ ਪੁੱਤ।
ਉਹਦਾ ਭਾਈ ਵੀ ਦੀ ਵੀ ਨਹੀਂ ਬਣਦੀ। ਬਸ ਵੱਡਾ ਉਹ, ਵੱਡਾ ਵੱਡਾ।
ਵੱਡਾ ਹੈਗਾ।
ਮੈਨੂੰ ਵੀ ਉੱਤੇ ਕਹਿੰਦਾ ਜੀ ਇੱਥੇ ਆ ਕੇ, ਜਿੱਦੇ ਉਹਦੇ ਨਹੀਂ ਆਈ ਸੀ ਭੈਣੇ ਤੂੰ, ਇਹ ਮੇਰੇ ਨਾਲ ਹੀ ਗਈ ਸੀ ਜੀ ਉਹਦੇ।
ਹੂੰ।
ਮੈਂ ਗਿਆ ਸੀ ਵਿਚਾਰੀ ਦੀ ਹਾਮੀ ਭਰਨ, ਉਹਨਾਂ ਅਸੀਂ ਤਾਂ ਇਕੱਠੇ ਪੜ੍ਹਦੇ ਰਹੇ ਹਾਂ ਕਾਲਜ 'ਚ।
ਅੱਛਾ। ਹੂੰ ਹੂੰ ਹੂੰ।
ਤੇ ਮੈਨੂੰ ਕਹਿੰਦਾ ਇੱਥੇ ਆ ਗਿਆ। ਚਲੋ ਮੈਂ ਪੈਗ ਪੁੱਗ ਲੱਗਿਆ ਸੀ ਮੇਰਾ, ਮੈਂ ਪਿਆ ਸੀ, ਮੈਨੂੰ ਧਮਕੀਆਂ ਦੇ ਗਿਆ ਜੀ।
ਹੂੰ।
ਕਹਿੰਦਾ ਐਂ ਕਰਕੇ ਤੇਰੀਆਂ ਲੱਤਾਂ ਤੋੜ ਦੂੰ ਜੇ ਸਾਡੀ ਗੱਲ 'ਚ ਆਇਆ, ਕਿਸੇ 'ਚ ਆਇਆ।
ਹੂੰ।
ਹੁਣ ਮੈਂ ਤਾਂ ਜੀ ਸੱਚ ਵਾਲੇ ਪਾਸੇ ਖੜਨਾ, ਇਹਦੀ ਥਾਂ ਤੇ ਸਾਡੀ ਕੋਈ ਰਿਸ਼ਤੇਦਾਰ ਹੁੰਦੀ, ਮੇਰੀ ਭੈਣ ਹੁੰਦੀ, ਐਂ ਮਗਰ ਫਿਰਦੀ, ਕਾਲਜਾ ਤਾਂ ਮੱਚਦਾ ਜੀ।
ਮੱਚਦਾ ਬਾਈ, ਉਹ ਤਾਂ ਮੱਚਦਾ।
ਤੇ ਮੈਂ ਤਾਂ ਗਿਆ ਵੀ ਮੈਨੂੰ ਵੀਰਾ ਵੀਰਾ ਕਹਿੰਦੀ ਆ ਵਿਚਾਰੀ, ਤੇ ਮੇਰੇ ਸਾਲੇ ਗਲ ਪੈਣ ਮੇਰੇ।
ਹੂੰ।
ਕਹਿੰਦਾ ਮੈਂ ਤੈਨੂੰ ਥਾਣੇ 'ਚ।
ਅੱਜ ਬਸ ਪੂਰਾ ਗਲ ਪੈ ਗਏ, ਪੂਰੀ ਰੱਜ ਕੇ ਬੇਇੱਜ਼ਤੀ ਕੀਤੀ ਸਾਡੀ ਦੋਨਾਂ ਦੀ।
ਪਤਾ ਨਹੀਂ ਕੀ ਹੋਇਆ ਇਹਨਾਂ ਦੀ ਜੜ ਜਾਣ ਤੇ ਆਈ ਹੈ ਜਿਹੜਾ ਐਂ ਕਰਦੇ ਆ।
ਮਾਮਾ ਜੀ, ਬਸ ਫਿਰ ਟਾਈਮ ਨਾ ਖਰਾਬ ਕਰਦੇ ਹੈਗੇ, ਆਪਾਂ ਸਰਪੰਚ ਕੋਲ ਚੱਲਦੇ ਹਾਂ।
ਚੱਲੀਏ ਪੁੱਤ ਫਿਰ?
ਹੋਰ ਮਾਮਾ ਜੀ, ਘਰੇ ਨੂੰ ਜਾਣਾ।
ਚੱਲ ਠੀਕ ਆ ਪੁੱਤ ਫਿਰ।
ਤੁਸੀਂ ਜਾਇਓ ਆ ਇੱਧਰ ਜੇ ਜਾ ਕੇ ਖੱਬੇ ਹੱਥ ਦਾ ਘਰ ਹੀ ਆ, ਤੈਨੂੰ ਪਤਾ ਤਾਂ ਹੈ ਭੈਣ।
ਕੋਈ ਨਹੀਂ,
ਠੀਕ ਹੈ।
ਨਾਲੇ ਐਵੇਂ ਬਾਹਰ ਡਰਾਇਓ ਉਹਨਾਂ ਨੂੰ, ਡਰਿਓ ਤੁਸੀਂ ਨਾ, ਡਰਾਇਓ ਉਹਨਾਂ ਨੂੰ ਕਿ ਥਾਣੇ ਤਾਂ ਜਾਵਾਂਗੇ ਹੀ ਜਾਵਾਂਗੇ।
ਆਪਾਂ ਨੂੰ ਡਰਨ ਦੀ ਕੀ ਲੋੜ ਹੈ?
ਹਾਂ,
ਆਪਾਂ ਤਾਂ ਕਿਹੜਾ ਕਦੀ ਮਰ ਗਈ ਵੀ ਆਪਾਂ ਡਰਾਂਗੇ।
ਉਹਦਾ ਨਾਂ ਲਿਖਾਇਓ ਉਹਨਾਂ ਦੇ ਵੱਡੇ ਦਾ, ਸਣੀ ਜੇ ਦਾ, ਕਹੇ ਇਹ।
ਸਣੀ ਦਾ ਤੇ ਬੁੜੀ ਦਾ ਦੋਨੇ ਆਏ, ਬਹੂ ਨਹੀਂ ਵਿਚਾਰੀ ਬੋਲੀ।
ਹਾਂ, ਨਹੀਂ ਬਹੂ ਤਾਂ ਠੀਕ ਆ।
ਹਾਂ, ਚਲ ਆ ਜਾ ਪੁੱਤ।
ਚਲ ਚੱਲੀਏ ਮਾਮਾ ਜੀ।
ਚਾਹ ਦਾ ਪੀ ਜਾਂਦੇ ਜੀ।
ਨਾ ਨਾ, ਬਸ ਪੁੱਤ।
ਆਦੇ ਮਾਮੇ ਨੂੰ ਲਈ ਫਿਰਦੀ, ਉਹ ਖਲੀ ਜਿੱਡਾ ਬੰਦਾ ਮਾਰ ਕੇ ਕੰਨ ਦਾ ਪਰਦਾ ਪਾੜ ਦਿੰਦਾ। ਮੈਨੂੰ ਤਾਂ ਐ ਸੀ ਕਿਤੇ ਮੇਰੇ ਦੀ ਲਾਂਭਾ ਲੈ ਕੇ ਆ ਗਈ ਆ। ਹਲ ਆਪੇ ਦੇਈ ਜਾਣਗੇ ਰਪਟ, ਆਪੇ ਸਣੀ ਦਾ ਕੁੱਟਿਆ ਜੂ ਚੂਕ ਨਾ। ਆਪਾਂ ਨੂੰ ਕੀ ਆ, ਲਾਡੀ ਦਾ ਉੱਥੇ ਬੈਠਾ ਹੀ ਆ ਲੁਕਿਆ, ਕਿਹੜਾ ਇਹਨਾਂ ਦਾ ਡੋਲਾ ਹੋਣਾ ਯਾਰ। ਭਾਵੇਂ ਨਾ ਇੱਥੇ ਸਾਰਾ ਕੁਝ ਤਾਂ ਨਹੀਂ ਹੁੰਦਾ, ਲੈ ਲਾਡੀ ਕੋਲੇ ਕੁਛ ਨਹੀਂ, ਰਿਸ਼ਤੇ ਦੇ ਮਗਰ ਮਗਰ ਫਿਰਦੀਆਂ। ਲੋੜਾ ਆ ਗਿਆ ਯਾਰ, ਜੜ ਜਾਣ ਤੇ ਆ ਗਈ ਲੋਕਾਂ ਦੀ। ਸਾਰਾ ਨਸ਼ਾ ਲਾਤਾ ਮੇਰੇ ਸਾਲ ਦਾ 500, ਹੁਣ ਫੇਰ ਫੂਕਣਾ। ਡਰ ਬਹੁਤ ਜ਼ਿਆਦਾ ਲੱਗਿਆ ਭਾਈ ਬੰਦੇ ਤੋਂ ਤਾਂ। ਉਧਰਲੇ ਗੇਟ ਜਾਂਦਾ, ਉਧਰ ਤਾਂ ਮੈਂ ਜਾਂਦਾ ਨਹੀਂ ਵੀ, ਉਧਰ ਮੂਹਰੇ ਨਾ ਖੜਾ ਹੋਵੇ।
ਦੇਖੋ ਸਰਪੰਚ ਸਾਹਿਬ, ਅਸੀਂ ਤੁਹਾਡੇ ਕੋਲੇ ਤਾਂ ਆਏ ਹਾਂ, ਅਸੀਂ ਗਏ ਸੀ ਉੱਧਰ ਸ਼ਨੀ ਕੇ ਘਰੇ, ਠੀਕ ਹੈ ਨਾ?
ਹਾਂਜੀ, ਦੱਸੋ ਬਾਈ ਜੀ। ਠੀਕ ਹੈ ਜੀ।
ਤੇ ਚਲੋ ਕੋਈ ਜਵਾਕਾਂ ਦੀ ਹੁੰਦੀ ਗੱਲਬਾਤ, ਇਹ ਕਹਿੰਦੇ ਵੀ ਅਸੀਂ ਵਿਆਹ ਕਰਾਉਣਾ ਇੱਕ ਦੂਜੇ ਨਾਲ, ਠੀਕ ਹੈ ਨਾ?
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹੁਣ ਇਹ ਨਹੀਂ ਪਤਾ ਨਾ ਤਾਂ ਇਹਨੇ ਕੁੜੀ ਨੇ ਪਹਿਲਾਂ ਮੈਨੂੰ ਦੱਸਿਆ ਵੀ ਉਹ ਚੱਲ ਮੁੰਡਾ ਮਾੜਾ ਮੋਟਾ ਨਸ਼ਾ ਕਰਦਾ ਹੋਊਗਾ, ਉਹ ਹੁਣ ਸੈਂਟਰ ਸੁੰਟਰ 'ਚ ਹੈ।
ਠੀਕ ਹੈ ਜੀ।
ਹੁਣ ਇਹ ਜਿੱਦ ਫੜੀ ਬੈਠੀ ਹੈ ਵੀ ਮੈਂ ਜੇ ਵਿਆਹ ਕਰਾਉਣਾ ਤਾਂ ਉੱਥੇ ਹੀ ਕਰਾਉਣਾ, ਨਹੀਂ ਮੈਂ ਕਰਾਉਣਾ ਨਹੀਂ।
ਸੈਂਟਰ 'ਚ ਮੈਨੂੰ ਤਾਂ ਕਹਿੰਦੇ ਸੀ ਉਹ ਜੀ ਕੰਮ ਕੁੰਮ ਤੇ ਲੱਗਿਆ, ਉਹ ਕੰਮ ਕੁੰਮ ਭਾਲਦਾ ਜੀ।
ਜਿਹੜੇ ਲਾਉਂਦੇ ਆ 100 ਗੱਪ ਮਾਰਦੇ ਆ ਬਈ ਸਾਡੇ। ਅਸੀਂ ਜਦੋਂ ਗਏ ਨਾ ਗਏ ਨੂੰ ਚਾਹ ਨਾ ਪਾਣੀ ਕੁਛ ਨਹੀਂ ਪੁੱਛਿਆ ਤੇ ਰੱਜ ਕੇ ਬੇਇੱਜ਼ਤੀ ਕਰਕੇ ਮੁੜਿਆ ਸਾਡੀ ਉਹਨਾਂ ਨੇ।
ਚਲੋ ਤਾਂ ਮਾੜੀ ਗੱਲ ਹੈ ਜੀ ਉਹਨਾਂ ਦੀ।
ਹੈਂ, ਤੇ ਤਾਂ ਹੁਣ ਅਸੀਂ ਤੁਹਾਡੇ ਕੋਲੇ ਆਏ ਹਾਂ। ਅਸੀਂ ਗਏ ਸੀ ਕੁਲਦੀਪ ਕੋਲੇ, ਕੁਲਦੀਪ ਨੇ ਤੁਹਾਡੇ ਕੋਲੇ ਭੇਜਤਾ।
ਠੀਕ ਹੈ ਜੀ।
ਹਾਂ,
ਨਾਲੇ ਅਸੀਂ ਪਹਿਲਾਂ ਵੀ, ਮੈਂ ਪਹਿਲਾਂ ਵੀ ਉਹਨਾਂ ਦੇ ਘਰੇ ਗਈ ਸੀਗੀ ਇਕੱਲੀ, ਉਦੋਂ
ਬਾਕੀ ਆਹ ਕੁੜੀ ਤੋਂ ਸੁਣ ਲਓ।
ਦੱਸੋ ਕੀ ਹੈ?
ਮੈਨੂੰ ਤਾਂ ਹਾਮੀ ਭਰਤੀ ਵੀ ਠੀਕ ਆ, ਕਰਾ ਦਾਂਗੇ ਤੇਰਾ ਰਿਸ਼ਤਾ, ਉਹਦਾ ਵਿਆਹ ਵੀ। ਤੇ ਬਾਅਦ ਚ ਉਹਨਾਂ ਨੇ ਕਿਹਾ ਵੀ ਪੱਕ ਠੱਕ ਕਰਤੀ ਅਸੀਂ ਤਾਂ ਕਿਸੇ ਹੋਰ ਕੁੜੀ ਨਾਲ। ਅੱਗੇ ਹੁਣ ਇਹ ਗੱਲ ਆਈ ਹੈ ਕਿ ਮੂਹਰੇ ਵੀ ਲਾਡੀ ਕਿਸੇ ਕੁੜੀ ਨੂੰ ਲੈ ਕੇ ਭੱਜ ਗਿਆ। ਹੁਣ ਇਹ ਵਧੀਆ ਗੱਲਾਂ ਥੋੜੀ ਨੇ। ਅੱਗੇ ਉਹ ਤਾਂ ਆਪਣੇ ਸਿਰ ਤੇ ਕੋਈ ਗੱਲ ਵੀ ਨਹੀਂ ਲੈਂਦੇ ਹੈਗੇ ਵੀ ਸਾਨੂੰ ਨਹੀਂ ਕੁਝ ਪਤਾ ਹੈਗਾ, ਜਿਹੜਾ ਕੁਝ ਤੁਹਾਡੇ ਤੋਂ ਹੁੰਦਾ ਉਹ ਕਰ ਲਓ ਤੁਸੀਂ।
ਆਹ ਗੱਲ ਨਹੀਂ ਹੋ ਸਕਦੀ ਇਹ ਭੱਜ ਗਿਆ ਭੱਜ ਗਿਆ ਵਾਲਾ। ਇਹ ਪਿੰਡ 'ਚ ਤਾਂ ਅਜੇ ਤੱਕ ਗੱਲ ਮੈਂ ਤਾਂ ਸੁਣੀ ਨਹੀਂ ਗੀ, ਤੁਹਾਨੂੰ ਕਿਸੇ ਨੇ ਊਂ ਹੀ ਨਾ ਕਹਿਤਾ ਹੋਵੇ।
ਉਹੀ ਕੌਣ ਕਹਿੰਦਾ ਹੁੰਦਾ ਸਰਪੰਚ ਸਾਹਿਬ, ਹੁਣ ਅਸੀਂ ਵੀ ਸਿਆਣੇ ਵਿਆਣੇ ਆਂਗੇ।
ਉਹ ਦੇਖਤੀ ਹੈ ਹੈਂ ਗੱਲਾਂ, ਲੋਕ ਬਾਹਲਾ ਕੁਛ ਕਰਦੇ ਆ, ਤੁਹਾਡੇ ਮੂੰਹ ਤੇ ਕੁਝ ਹੋਰ ਕਹਿੰਦੇ ਆ, ਉਹਨਾਂ ਨੂੰ ਜਾਂ ਕੁਝ ਹੋਰ ਕਹਿੰਦੇ ਆ, ਬਾਹਲੇ ਮੂੰਹ ਆ ਲੋਕਾਂ ਦੇ।
ਪਰ ਹੁਣ
ਉਹਨਾਂ ਦਾ ਪਤਾ ਨਹੀਂ ਬੋਲਦਾ ਕੀ ਉਹਨਾਂ ਦਾ। ਅਸੀਂ ਜਦੋਂ ਆਉਣ ਲੱਗੇ, ਮੈਂ ਸਰਪੰਚ ਸਾਹਿਬ ਕੋਲੇ ਨਾ, ਸਰਪੰਚ ਸਾਹਿਬ ਨੂੰ ਨਾਲ ਲੈ ਕੇ ਥਾਣੇ ਜਾਵਾਂਗੇ। ਕਹਿੰਦੇ ਥਾਣੇ ਵਗ ਜਾਓ, ਥਾਣੇ ਵਾਲੇ ਸਾਡਾ ਕੀ ਕਰ ਦੇਣਗੇ?
ਉਹ ਫਿਰ ਉਹ ਚੱਕਰ ਕੀ ਹੈ ਜੀ, ਉਹ ਵੀ ਅੱਕੇ ਪਏ ਹੁਣ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਹੁਣ ਕਿਹੜਾ ਮਾਂ ਪਿਓ ਚਾਹੁੰਦਾ ਵੀ ਸਾਡੇ ਆਂ ਦੇ ਉਹ ਹੋਵੇ, ਹੈਂ ਕਲੇਸ਼ ਪਵੇ।
ਉਹ ਤਾਂ ਪਤਾ ਨਹੀਂ ਕੀ ਬੋਲਦਾ ਉਹਨਾਂ 'ਚ।
ਫਿਰ ਉਹ ਤਾਂ ਸਾਰੇ ਟੱਬਰ ਨੇ ਮੇਰੀ ਜ਼ਿੰਦਗੀ ਤੇ ਖਰਾਬ ਕਰਤੀ ਨਾ, ਹੁਣ ਮੇਰੇ ਬਾਰੇ ਤਾਂ ਉਹ ਮਾੜਾ ਮੋਟਾ ਵੀ ਨਹੀਂ ਸੋਚ ਰਹੇ ਹੈਗੇ।
ਹੁਣ ਤਾਂ ਦੇਖੋ ਬਾਈ ਤੁਹਾਡੀ ਮਰਜ਼ੀ ਹੈ, ਹੈਂ, ਜੇ ਤੁਸੀਂ ਰਿਸ਼ਤਾ ਨਾ ਜੋੜਨ ਮੈਂ ਤਾਂ ਵਧੀਆ ਕਿਤੇ ਹੋਰ ਚੰਗਾ ਦੇਖ ਕੇ ਕਰ ਦੋ। ਉਹ ਤਾਂ ਯਾਰ ਜਿਹੜੇ ਫਸੇ ਫਸੇ ਹੈ।
ਇਹੀ ਸਰਪੰਚ ਸਾਹਿਬ ਕੁੜੀ ਨੂੰ ਮੈਂ ਸਮਝਾ ਚੁੱਕਿਆ ਦੋ ਵਾਰੀ। ਮੈਂ ਕਿਹਾ ਪੁੱਤ ਤੂੰ ਰਹਿਣ ਦੇ, ਕੋਈ ਚੰਗਾ ਘਰ ਦੇਖ ਕੇ ਤੇਰਾ ਰਿਸ਼ਤਾ ਉੱਥੇ ਕਰ ਦਿਆਂਗੇ।
ਨਹੀਂ ਸਾਰਾ ਕੁਝ ਪਛਤਾਵੇਂਗੀ, ਕੀ ਫਾਇਦਾ ਉੱਥੇ ਵਿਆਹ ਕਰਾਉਣ ਦਾ, ਹੈ? ਜੋ ਤੇਰੇ ਨਾਲ ਅੱਜ ਨਹੀਂ ਉਹ ਖੜਦੇ ਤੇ ਕੱਲ ਨੂੰ ਕਿਵੇਂ ਖੜਨਗੇ ਫਿਰ? ਕੱਲੀ ਫੇਰ ਰਹਿ ਜਾਏਂਗੀ, ਕੱਲ ਨੂੰ ਨਸ਼ਾ ਪੱਤਾ ਕਰਦਾ ਭੱਜ ਭੁੱਜ ਗਿਆ ਫਿਰ ਤੂੰ ਕਰੀ ਕਰ।
ਹਾਂ, ਫਿਰ ਕੱਲੀ ਕੀ ਕਰੇਂਗੀ?
ਕਿਹਦੇ ਕੋਲੇ ਰਹੇਂਗੀ, ਕਿਹਦੇ ਨਾਲ ਕੱਟੇਂਗੀ?
ਦੇਖੋ, ਅਸੀਂ ਸਿਰਫ ਤੁਹਾਡੇ ਕੋਲ ਮਦਦ ਲਈ ਆਏ ਆ। ਹੁਣ ਤੁਸੀਂ ਐਂ ਦੱਸ ਦਿਓ ਵੀ ਤੁਸੀਂ ਸਾਡਾ ਸਾਥ ਦੇਣਾ ਹੈ ਕਿ ਅਸੀਂ ਥਾਣੇ ਜਾਈਏ।
ਦੇਖੋ ਧੀਏ, ਜੇ ਤਾਂ ਤੁਸੀਂ ਮੇਰੀ ਮੰਨਦੇ ਹੋ, ਮੈਂ ਤਾਂ ਤੁਹਾਨੂੰ ਇਹੀ ਕਹਿੰਦਾ ਕੋਈ ਫਾਇਦਾ ਨਹੀਂ ਹੈ, ਹੈਂ। ਤੇ ਬਾਕੀ ਭਾਈ ਤੁਹਾਡੀ ਮਰਜ਼ੀ ਹੈ, ਮੈਂ ਤਾਂ ਤੁਹਾਨੂੰ ਕਿਵੇਂ ਨਹੀਂ ਕਹਿੰਦਾ, ਥਾਣੇ ਜਾਣਾ ਥਾਣੇ ਵਗ ਜਾਓ, ਮੈਂ ਤਾਂ ਉੱਥੇ ਵੀ ਜਿਹੜੀ ਗੱਲ ਹੋਊ ਉੱਥੇ ਵੀ ਕਹਿ ਦੂੰ ਮੈਂ ਤਾਂ, ਹੈਂ।
ਕੋਈ ਨਹੀਂ ਫਿਰ।
ਤੁਸੀਂ ਤਾਂ ਸਾਂਝੇ ਬੰਦੇ ਆ ਪਿੰਡ ਦੇ।
ਹਾਂਜੀ, ਮੈਂ ਤਾਂ ਸਾਂਝੀ ਗੱਲ ਸੁਣੂ, ਜੇ ਤੁਸੀਂ ਦੱਸਤੀ ਮੈਂ ਤਾਂ ਉਹ ਸੁਣ ਲਈ, ਹਜੇ ਉਹਨਾਂ ਨੇ ਮੇਰੇ ਕੋਲ ਕੋਈ ਗੱਲਬਾਤ ਕਰੀ ਨਹੀਂ।
ਹਾਂ
ਜੇ ਕੋਈ ਉਹ ਕਰਨਗੇ ਮੈਂ ਤਾਂ ਉਵੇਂ ਤੁਹਾਨੂੰ ਉਹ ਕਰ ਦੂੰ, ਹੈਂ।
ਹਾਂ,
ਮੈਂ ਤਾਂ ਕਹਿੰਦਾ ਇਹ 'ਚ ਫਾਇਦਾ ਤਾਂ ਕੋਈ ਹੈ ਨਹੀਂ, ਬਾਕੀ ਤੁਹਾਡੀ ਮਰਜ਼ੀ ਹੈ।
ਚੱਲ ਮੇਰੀ ਗੱਲ ਸੁਣੋ, ਤੁਹਾਡਾ ਕਿਹਾ ਸਿਰ ਮੱਥੇ, ਤੇ ਤੁਸੀਂ ਕਿਹੜਾ ਉਧਰ ਜਾ ਕੇ ਆਓ ਨਾ ਘਰੇ।
ਕੋਈ ਨਹੀਂ, ਉਹ ਤਾਂ ਮੈਂ ਜਾ ਆਊਂਗਾ ਸ਼ਾਮ ਨੂੰ।
ਹਾਂ,
ਤੇ ਬਾਕੀ ਤੁਸੀਂ ਠੰਡੇ ਦਿਮਾਗ ਨਾਲ ਸੋਚ ਲਓ ਵੀ ਥਾਣੇ ਜਾ ਕੇ ਕੋਈ ਫਾਇਦਾ,
ਨਹੀਂ ਨਹੀਂ, ਹਜੇ ਅਸੀਂ ਥਾਣੇ ਠੂਣੇ ਕਿਤੇ ਨਹੀਂ ਜਾਂਦੇ।
ਕਿਉਂ ਕੁੜੀ ਕੱਤਰੀ ਦਾ ਕੰਮ ਆ, ਕੱਲ ਨੂੰ ਜੇ ਕੋਈ ਤੁਸੀਂ ਕੇਸ ਕੱਪਾ ਜਾਂ ਕੁਝ ਵੀ ਕਰੋਗੇ ਇਹਨੂੰ ਹਾਜ਼ਰ ਹੋਣਾ ਪਿਆ ਕਰੂ, ਤੁਹਾਡੀ ਨਹੀਂ ਉਹਨੇ ਗੱਲ ਸੁਣਨੀ ਕਿਸੇ ਨੇ।
ਹਾਂ, ਉਹੀ ਤਾਂ ਗੱਲ ਹੈ ਨਾ। ਹਾਂ
ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਮੈਂ ਤਾਂ ਰੋਜ਼ ਥਾਣੇ ਟੱਪੇ ਰਹਿਣਾ ਜੀ, ਪਿੰਡ ਦੇ ਦੇ ਇਹੋ ਜਿਹੇ ਕੰਮ ਤਾਂ ਹੁੰਦੇ ਰਹਿੰਦੇ ਰੋਜ਼, ਹੈਂ।
ਹਾਂ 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 ਹਾਂ,
ਹੁਣ ਹੋਰ ਕੋਈ ਇਹੋ ਜਿਹੇ ਕੰਮ ਨਹੀਂ ਪਿੰਡ ਦੇ ਜਿਹੜੇ ਆਹੀ ਕਲੇਸ਼ ਚੱਲੀ ਜਾਂਦੇ, ਤੁਹਾਨੂੰ ਸਹੀ ਗੱਲ ਦੱਸਾਂ ਮੈਂ।
ਇਹ ਕਲੇਸ਼ ਵੱਧਦਾ ਅੱਜ ਕੱਲ੍ਹ।
ਤੜਕੇ ਆਥਣੇ ਦੁਪਹਿਰੇ ਆਹੀ ਕੁਛ ਸੁਣਦਾ ਮੈਂ।
ਹਾਂ
ਹੁਣ ਬਾਕੀ ਤੁਸੀਂ ਕਿਹੜਾ ਹੁਣ ਮੋਬਾਈਲਾਂ 'ਚ ਵੀ ਅਖਬਾਰਾਂ 'ਚ ਵੀ ਆਹੀ ਕੁਛ ਆਉਂਦਾ, ਉਹ ਭੱਜ ਗਿਆ, ਉਹ ਲੈ ਕੇ ਆਇਆ, ਉਹ ਕਹਿੰਦਾ ਦੂਜਾ ਵਿਆਹ ਕਰਾ ਲਿਆ।
ਹਾਂ ਹਾਂ,
ਹੁਣ ਤੁਹਾਨੂੰ ਦੱਸਾਂ ਕੰਮ ਨਹੀਂ ਕਿਸੇ ਦਾ ਧਿਆਨ ਨਹੀਂ ਗਿਆ ਜੀ, ਬਸ ਆਹ ਕੁਛ ਰਹਿ ਗਿਆ ਜਵਾਕਾਂ ਕੋਲ। ਤੁਹਾਨੂੰ ਸਹੀ ਗੱਲ ਦੱਸਾਂ, ਕੋਈ ਭੇਜਦੇ ਆਪਾਂ ਪੜ੍ਹਨ ਵਾਸਤੇ ਆ, ਉਧਰ ਧਿਆਨ ਘੱਟ ਆ, ਆਹ ਚੀਜ਼ਾਂ ਵੀ ਨਹੀਂ ਵੱਧਦਾ।
ਬਿਲਕੁਲ ਬਿਲਕੁਲ, ਆਹ ਚੀਜ਼ਾਂ 'ਚ ਵੱਧਦਾ ਹੈ।
ਚੰਗੇ ਕੱਪੜੇ ਪਾਉਣੇ, ਚੰਗਾ ਮੋਬਾਈਲ ਹੋਵੇ, ਚੰਗੀ ਸਾਡੇ ਥੱਲੇ ਗੱਡੀ ਹੋਵੇ, ਘਰ ਨਹੀਂ ਦੇਖਦੇ, ਕੋਈ ਬਾਹਰ ਨਹੀਂ ਦੇਖਦੇ ਜੀ, ਆਮਦਨ ਨਹੀਂ ਦੇਖਦੇ।
ਹਾਂ, ਨਾ ਨਾ ਜੀ, ਨਾ ਨਾ।
ਸਰਪੰਚ ਸਾਹਿਬ, ਫਿਰ ਉਹਨਾਂ ਦੇ ਟੱਬਰ ਦੀ ਵੀ ਕਮੀ ਹੈ ਨਾ, ਨਾ ਤਾਂ ਉਹ ਉਹਨੂੰ ਸਮਝਾਉਂਦੇ ਨੇਗੇ। ਆਪਦੀ ਔਲਾਦ ਨੂੰ ਸਵੇਰ ਤੋਂ ਸ਼ੁਰੂ ਤੋਂ ਮੱਤ ਦਿੱਤੀ ਹੁੰਦੀ, ਉਹ ਅਗਲਾ ਐਂ ਕਰਦਾ ਹੀ ਨਾ।
ਦੇਖਤੀ ਮੈਂ ਤੁਹਾਨੂੰ ਦੱਸ ਦਿੰਦਾ ਹੈ, ਦੇਖਤੀ ਇਹ ਤੈਨੂੰ ਮੈਂ ਆਖਰੀ ਗੱਲ ਹੀ ਦੱਸ ਦਿੰਦਾ, ਅੱਜ ਕੱਲ੍ਹ ਬੱਚਾ ਕਿਸੇ ਦੇ ਵੱਸ ਨਹੀਂ ਗਾ। ਤੈਨੂੰ ਮੈਂ ਸਹੀ ਗੱਲ ਦੱਸਤੀ, ਕਿਸੇ ਦਾ ਫਾਉ ਨਹੀਂ ਪੈਂਦਾ। ਬਾਕੀ ਤੁਹਾਡੀ ਮਰਜ਼ੀ, ਜਿਵੇਂ ਤੁਹਾਨੂੰ ਕੋਈ ਚੰਗਾ ਲੱਗਦਾ ਉਵੇਂ ਕਰ ਲਓ, ਹੈਂ।
ਤੇ ਬਸ ਸਰਪੰਚ ਸਾਹਿਬ, ਅਸੀਂ ਜਾਂਦੇ ਹਾਂ ਘਰੇ ਹੁਣ।
ਕੋਈ ਨਹੀਂ
ਕੋਈ ਉਸ ਘਰੇ ਵਗ ਜਾਓ, ਠੰਡੇ ਦਿਮਾਗ ਨਾਲ ਸੋਚ ਕੇ ਉਹ ਗੱਲ।
ਹਾਂ, ਤੇ ਤੁਸੀਂ ਜਾ ਕੇ ਆਇਓ ਨਾ ਘਰੇ, ਦੇਖਿਓ ਉਹਨਾਂ ਦਾ ਮੂੰਹ ਸੌਂ ਕੇ ਵੀ ਕੀ ਆਖਦੇ ਉਹ।
ਕੋਈ ਨਹੀਂ, ਮੈਂ ਗੱਲ ਕਰ ਲੂੰ ਉਹਨਾਂ ਨਾਲ ਵੀ। ਨਾ ਮੈਂ ਉਹਨਾਂ ਨੂੰ ਆਖੂੰਗਾ ਵੀ ਮੈਨੂੰ ਆਹ ਗੱਲ ਸੁਣਨ ਨੂੰ ਆਈ, ਥੋੜੀ ਮਾੜੀ ਗੱਲ ਹੈ ਵੀ ਤੁਸੀਂ, ਹੈਂ, ਵੀ ਇੱਕ ਤਾਂ ਤੁਹਾਡੇ ਕੋਲੇ ਆਏ, ਇੱਕ ਤੁਸੀਂ ਗੱਲ ਪੈਂਦੇ ਹੋ, ਵੀ ਚੰਗੀ ਗੱਲ ਨਹੀਂ ਤੁਹਾਡੀ ਇਹ।
ਹਾਂ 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 ਹਾਂ, ਗਲ ਪੈਂਦੇ ਹੋ, ਹਾਂ। ਇੰਨੀ ਬੇਇੱਜ਼ਤੀ ਤਾਂ ਕੋਈ ਦੁਸ਼ਮਣ ਦੀ ਵੀ ਨਹੀਂ ਕਰਦਾ ਜਿੰਨੀ ਉਹਨਾਂ ਨੇ ਕੀਤੀ ਸਾਡੀ।
ਬਾਕੀ ਤੁਸੀਂ ਸਿਆਣੇ ਬਜ਼ੁਰਗ ਹੋ ਜੀ, ਕੋਈ ਐਂ ਤਾਂ ਹੈ ਨਹੀਂ ਕੋਈ ਮੁੰਡਾ ਖੁੰਡਾ ਆ ਕੇ ਗਿਆ ਹੋਵੇ, ਹੈਂ।
ਹੂੰ।
ਬਾਕੀ ਤੁਹਾਡਾ ਲੱਗਦਾ ਨਹੀਂ ਕਿ ਤੁਸੀਂ ਲੜਨ ਗਏ ਹੋਵੋਗੇ, ਬਾਕੀ ਸੁਭਾਅ ਦੀ ਗੱਲ ਕਰਨ ਦਾ ਜਾਂਦੇ।
ਹਾਂ ਹਾਂ ਹਾਂ
ਚੱਲ ਤੁਹਾਨੂੰ ਗੁੱਡੀ ਨੇ ਦੱਸਤਾ, ਤੁਸੀਂ ਚੱਲ ਆਖਿਆ ਵੀ ਚੱਲ ਮੈਂ ਗੱਲ ਕਰ ਲੈਣਾ,
ਹਾਂ, ਗੱਲ ਕਰ ਲੈਂਦੇ ਹਾਂ, ਗਏ ਤਾਂ ਆਈ ਸੀ।
ਚੱਲ ਕੋਈ ਨਹੀਂ ਜੀ ਬਜ਼ੁਰਗੋ, ਜੀ ਆਇਆਂ ਨੂੰ।
ਹੂੰ, ਚੱਲ ਠੀਕ ਹੈ ਨਾ ਜੀ, ਬਸ ਓਕੇ ਸਾਰਾ ਕੁਛ।
ਤੇ ਹੋਰ ਚਾਹ ਪਾਣੀ ਦੱਸ ਦਿਓ ਜੀ ਕੋਈ ਮੰਗਾਉਣਾ। ਚਲੋ ਚੰਗਾ,
ਹਾਂ,
ਚਲੋ ਮੈਂ।
ਸਤਿ ਸ਼੍ਰੀ ਅਕਾਲ ਜੀ, ਹੈਂ ਚੰਗਾ।
ਚਲ ਚੰਗਾ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਹਾਂਜੀ,
ਆਏ ਪੁੱਤ।
ਆਹ ਪਤੰਦਰਾਂ ਨੇ ਹੋਰ ਹੀ ਨਵਾਂ ਉਹ ਬੀਜ ਲਿਆ। ਚੱਲ ਕੋਈ ਨਹੀਂ, ਜਾ ਕੇ ਆਉਣਾ ਸ਼ਾਮ ਨੂੰ, ਮੈਂ ਕਰਦਾ ਗੱਲਬਾਤ।
ਮੁੜਨਗੇ ਹਜੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭਾਈ, ਬਹਿ ਜਾ।
ਆ ਮਾਰੇ ਸ਼ਨੀ ਨੂੰ ਬਾਜ ਜੀ।
ਉਹ ਤਾਂ ਹੈ ਨਹੀਂ ਗੇ ਭਾਈ, ਦਵਾਈ ਲੈਣ ਗਏ ਵੇ ਆ।
ਠੀਕ ਹੈ, ਕੋਈ ਤੁਹਾਡੇ ਕੋਲੇ ਆਇਆ ਹੋਊਗਾ ਜੀ?
ਆਏ ਤਾਂ ਭਾਈ ਆ ਹੀ ਜਾਂਦੇ ਆ, ਹੁਣ ਤਾਂ ਇੱਥੋਂ ਕਿਹੜਾ ਭਾਈ ਲੁਕਿਆ ਕੁਛ ਹਨਾ। ਤੈਨੂੰ ਵੀ ਪਤਾ ਹੀ ਹੈ ਵੀ ਜੇ ਕਲੱਗ ਜੰਮਿਆ ਤਾਂ ਸਾਨੂੰ ਅਕੇ ਲਾਂਭੇ ਵੀ ਸੁਣਨੇ ਪੈਂਦੇ ਆ।
ਮੇਰੇ ਕੋਲੇ ਗੁੱਡੀ ਤੇ ਉਹਦਾ ਮਾਮਾ ਜੀ ਜਾ ਕੇ ਆਏ ਹੁਣ ਅੱਜ ਦੁਪਹਿਰੇ ਦੁਪਹਿਰੇ ਹੀ ਆਏ ਸੀ, ਕਹਿੰਦੇ ਤੁਸੀਂ ਉਹਨਾਂ ਗਲ ਗੁਲ ਪੈ ਗਏ।
ਆਹੋ ਆਏ ਸੀ ਭਾਈ ਇੱਥੇ ਵੀ, ਕੀ ਕਹਿੰਦੇ ਸੀ? ਗੱਲ ਕੀ ਕਰੀਏ ਭਾਈ ਅਸੀਂ ਹੁਣ? ਮੇਰੀ ਗੱਲ ਸੁਣ, ਇੱਕ ਆ ਜਾਂਦਾ ਇੱਕ ਵਗ ਜਾਂਦਾ। ਹੁਣ ਤੂੰ ਐਂ ਦੇਖ ਵੀ ਆਪਣੀ ਗੱਲਬਾਤ ਉੱਧਰ ਚੱਲੀ ਜਾਂਦੀ ਹੈ, ਗੱਲ ਤੂੰ ਵੀ ਕਰੀ ਬੈਠਾ, ਗੱਲ ਪੱਕੀ ਹੈ।
ਹਾਂ, ਗੱਲ ਤਾਂ ਉਧਰ ਆਪਣੀ ਹੋਈ ਹੋਈ ਹੈ ਉਧਰ।
ਹੈਂ ਪੱਕੀ ਵੀ ਭਾਈ ਕੀ ਹੈ, ਜੇ ਹੁਣ ਉਹ ਸੁਧਰ ਕੇ ਆਊਗਾ ਤਾਂ ਪੱਕੀ ਹੈ ਗੱਲ।
ਉਹ ਤਾਂ ਮੇਰੇ ਕੋਲ ਕਹਿੰਦੇ ਕੁੜੀ ਲੈ ਕੇ ਭੱਜ ਗਿਆ। ਮੈਂ ਇਹੋ ਜਿਹੀ ਗੱਲ ਤਾਂ ਕੋਈ ਹੈ ਨਹੀਂ, ਮੈਂ ਕਿਹਾ ਉਹ ਤਾਂ ਨੌਕਰੀ ਨੂਕਰੀ ਭਾਲਣ ਦਾ ਮਾਰਾ ਸਾਈਡ ਤੇ ਗਿਆ ਹੋਇਆ।
ਉਹ ਤਾਂ ਭਾਈ ਬਣਾਉਂਦੇ ਆ ਗੱਲਾਂ, ਉਹ ਤਾਂ ਹੁਣ ਤੈਨੂੰ ਵੀ ਪਤਾ ਹੈਗਾ ਜਰਨੈਲ, ਦੇਖ ਵੀ ਤੂੰ ਸਾਨ ਚ ਵਿਚੋਲੇ ਵਾਂਗੂ ਹੀ ਰੱਖਿਆ ਦੇਖ ਅਸੀਂ ਹਨਾ, ਤੇ ਤੈਨੂੰ ਉਧਰ ਤੇਰਾ ਦੋਸਤ ਹੈ ਉਧਰੋਂ ਵੀ ਪਤਾ ਹੈਗਾ, ਠੀਕ ਹੈ ਨਾ।
ਹਾਂਜੀ।
ਆਪਾਂ ਉਹਨਾਂ ਨੂੰ ਵੀ ਇਹੀ ਗੱਲ ਸਮਝਾਈ ਹੈ ਵੀ ਭਾਈ ਮੁੰਡੇ ਨੂੰ ਸੁਧਰ ਜਾਣ ਦੇ, ਜਾਂ ਆਪਾਂ ਭਾਈ ਉਹਨਾਂ ਨੂੰ ਐਂ ਵੀ ਕਿਹਾ ਵੀ ਭਾਈ ਮੁੰਡਾ ਕੰਮ ਲੱਭਦਾ ਫਿਰਦਾ, ਵੀ ਚੱਲ ਜਿਹੜਾ ਕੁਛ ਆਪਾਂ ਗੱਪ ਸੜੱਪ ਮਾਰਤਾ।
ਉਹ ਤਾਂ ਚੱਲ ਆਪਾਂ ਜਿਹੋ ਜਿਹਾ ਲਾਰਾ ਲਾ ਕੇ ਕਿਰਾਂ ਉਹਨਾਂ ਗੱਲ ਨੂੰ ਰੋਕਿਆ 2-3 ਮਹੀਨੇ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਹੁਣ।
ਹਾਂ ਰੋਕਿਆ ਗਾ। ਤੇ ਇਹ ਹੁਣ ਨਵੀਂ ਆ ਕੇ ਕਹਿੰਦੀ ਹੈ ਕਿ ਮੈਂ ਕਰਾਉਣਾ ਆ ਕੇ ਵਿਆਹ ਕੇ ਉਹਦੇ ਨਾਲ।
ਉਹ ਥਾਣੇ ਨੂੰ ਕਹਿੰਦੇ ਵੀ ਮੈਂ ਦੇਖੋ ਤੁਹਾਡੀ ਮਰਜ਼ੀ ਹੈ ਜੀ, ਥਾਣੇ ਜਾਣਾ ਵਗ ਜਾਓ। ਮੈਂ ਤਾਂ ਤੜਕੇ ਹੱਥ ਨੂੰ ਉੱਥੇ ਹੀ ਰਹਿਣਾ ਹੈਗਾ ਹੈਂ, ਮੈਂ ਤਾਂ ਤੁਸੀਂ ਸੱਦੋਗੇ ਤਾਂ ਵੀ ਆ ਜਾਊ, ਉਹ ਆਖਣਗੇ ਮੈਂ ਤਾਂ ਉਹਨਾਂ ਨੂੰ ਲੈ ਕੇ ਵੀ ਆ ਜਾਊਂਗਾ।
ਹੂੰ। ਹਾਂ
ਮੈਂ ਚੰਗਾ ਨਹੀਂ ਲੱਗਦਾ, ਕੁੜੀ ਦਾ ਕੰਮ ਆ, ਮੈਂ ਤੁਹਾਡੀ ਤਾਂ ਗੱਲ ਸੁਣਨੀ ਨਹੀਂ ਗੀ, ਇਹਨੂੰ ਆਉਣਾ ਪਿਆ ਕਰੂਗਾ ਕੋਈ, ਐਂ ਤਾਂ ਨਹੀਂ ਇੱਕ ਵਾਰੀ ਜਾ ਕੇ ਸਰ ਜੂਗਾ। ਮੈਂ ਤੁਸੀਂ ਕਿਹਾ ਘਰੇ ਵਗ ਜਾਓ, ਠੰਡੇ ਦਿਮਾਗ ਨਾਲ ਸੋਚ ਲਓ, ਮੈਂ ਇਹਦਾ ਕਿਤੇ ਹੋਰ ਕਰ ਦਿਓ, ਮੈਂ ਕੋਈ ਜ਼ਰੂਰੀ ਹੈ ਇੱਥੇ ਹੀ ਕਰਨਾ?
ਹਾਂ ਸਹੀ ਗੱਲ ਹੈ। ਨਹੀਂ ਆ ਸਾਡਾ ਮੁੰਡਾ ਤਾਂ ਬਦਨਾਮ ਹੋਇਆ, ਤੁਸੀਂ ਕਿਉਂ ਮਗਰ ਤਿੰਨ ਚਾਰ ਬਦਨਾਮ ਹੁੰਦੇ ਫਿਰਦੇ ਹੋ?
ਮੈਂ ਤਾਂ ਕਿਹਾ ਤੈਨੂੰ ਸਮਝਾ ਕੇ ਕਿਰਾਂ ਤੋਰਤਾ, ਬਾਕੀ ਗੱਲ ਤੁਹਾਡੀ ਮਾੜੀ ਹੈ, ਸਨੀ ਨੂੰ ਸਮਝਾਓ, ਕਦੇ ਕੋਈ ਵੀ ਆਉਂਦਾ ਗਾ ਆਪਾਂ ਠੰਡੇ ਮਿੱਠੇ ਕਰਕੇ 2-3 ਮਹੀਨੇ ਟਪਾ ਲਓ ਕਿਰਾਂ।
ਉਹ ਸ਼ਨੀ ਤਾਂ ਬਾਈ ਐਂ ਗੱਲ ਪੈ ਗਿਆ ਵੀ ਜਦੋਂ ਉਹਨੇ ਕਹਿਤਾ ਕਿ ਤੁਸੀਂ ਤਾਂ ਕਿ ਵਿਆਹ ਕਰ ਲਿਆ ਉਹਦਾ, ਉਹ ਤਾਂ ਘਾਬਰ ਗਿਆ ਵੀ ਤੁਸੀਂ ਐਵੇਂ ਗੱਲਾਂ ਬਾਤਾਂ ਬਣਾਈ ਜਾਂਦੇ ਹੋ।
ਚੱਲ ਮੰਨਦੇ, ਚੱਲ ਕੀ ਪਤਾ ਕਿਸੇ ਨੇ ਕਹਿਤਾ ਹੋਊਗਾ ਵਿਆਹ ਧਰ ਲੈ, ਬਾਹਲਾ ਕੁਛ ਕਹਿੰਦੇ ਆ ਲੋਕ, ਤੁਹਾਡੇ ਕੋਲ ਹੋਰ ਬੋਲਦੇ ਆ, ਉਹਨਾਂ ਕੋਲੇ ਕੁਛ ਹੋਰ ਬੋਲੇ, ਲੋਕਾਂ ਦਾ ਕਿਹੜਾ ਕੋਈ ਮੂੰਹ ਫੜ ਦੂਗਾ।
ਤੂੰ ਬਾਈ ਆ ਕੁਲਦੀਪ ਨੂੰ ਹੀ ਲਾ ਲਾ, ਪਹਿਲਾਂ ਤਾਂ ਉਹਨੂੰ ਪੀਤੂ ਨੂੰ ਲੈ ਕੇ ਆਇਆ ਸੀ, ਚੱਲ ਉਧਰ ਆਪਾਂ ਗੱਲ ਸਿਰੇ ਲਾ ਲਈ, ਹੁਣ ਆਹ ਨਵੀਂ ਕੁੜੀ ਨਾਲ ਵੀ ਆ ਗਿਆ।
ਉਹ ਚੱਲ ਕੁਲਦੀਪ ਨੇ ਆਪਦਾ ਕੰਮ ਕਰਨਾ, ਤੁਸੀਂ ਆਪਦਾ ਸਮਾਂ ਟਪਾ ਲਓ ਕਿਰਾਂ ਮਿੱਠ ਨਾਲ, ਜਿਹੜਾ ਕੋਈ ਆਉਂਦਾ ਵੀਰ ਭਾਈ ਕਹਿ ਕੇ ਅਗਲੇ ਨੂੰ ਚਾਹ ਪਾਣੀ ਆ, ਸਾਨੂੰ ਚਾਹ ਪਾਣੀ ਦਾ ਨਾਮ ਹੀ ਲਿਆ ਲੈ ਕਹਿੰਦੇ ਉਹਨਾਂ।
ਜਰਨੈਲ ਮੇਰੀ ਗੱਲ ਸੁਣ, ਹੁਣ ਹਾਮੀ ਆਪਾਂ ਉਧਰ ਭਰੀ ਬੈਠੇ ਆ, ਇਹ ਕੁੜੀ ਨੂੰ ਮੈਂ ਕਿਵੇਂ ਕਹਿ ਦਾਂਗੀ ਵੀ ਹਾਂ ਤੇਰੇ ਨਾਲ ਵਿਆਹ ਕਰਾਂਗੇ ਭਾਈ ਅਸੀਂ ਆਪਦੇ ਮੁੰਡੇ ਦਾ?
ਉਹ ਤਾਂ ਗੱਲ ਮੈਂ ਇਹੀ ਕਿਹਾ ਉਹਨਾਂ ਨੂੰ, ਮੈਂ ਕਿਹਾ ਕੀ ਫਾਇਦਾ ਇੱਥੇ, ਕੋਈ ਹੋਰ ਥਾਂ ਕਰ ਲਓ, ਕੋਈ ਜ਼ਰੂਰੀ ਤਾਂ ਨਹੀਂ ਵੀ ਤੁਹਾਨੂੰ ਜਦੋਂ ਪਤਾ ਹੈਗਾ, ਨਾਲੇ ਇਹ ਵੀ ਪਤਾ ਕਿ ਨਸ਼ਾ ਕਰਦਾ, ਮੈਂ ਤੁਹਾਨੂੰ ਸਾਰਾ ਕੁਛ ਪਤਾ ਹੈਗਾ, ਫਿਰ ਕੋਈ ਜ਼ਰੂਰੀ ਹੈ?
ਪਤਾ ਨਹੀਂ, ਉਹੀ ਤਾਂ ਗੱਲ ਹੈ। ਹਾਂ ਮੈਨੂੰ ਤਾਂ ਇਸ ਗੱਲ ਦਾ ਚਰਜ ਲੱਗਿਆ ਪਿਆ ਵੀ ਇਹਨਾਂ ਨੇ ਭੁੱਖੀਆਂ ਕਾ ਮਰਨਾ ਇਸ ਘਰੇ ਆ ਕੇ, ਕੀ ਭਾਲਦੀਆਂ ਇਹ।
ਮੈਂ ਉਹ ਮੈਂ ਪੜ੍ਹਨ ਨੂੰ ਤਾਂ ਤੁਹਾਡਾ ਕਿਸੇ ਜਵਾਕਾਂ ਦਾ ਧਿਆਨ ਨਹੀਂ ਗਾ, ਬਸ ਆਹ ਚੀਜ਼ਾਂ ਬੰਦੀਆਂ ਮੈਂ ਚੰਗੇ ਕੱਪੜੇ।
ਹਾਂ ਸਹੀ ਗੱਲ ਹੈ, ਪੜ੍ਹਨ ਕੰਨੀ ਤਾਂ ਧਿਆਨ ਨਹੀਂ, ਅਸਲ ਤਾਂ ਜਦੋਂ ਹੁਣ ਵੇਂਦੀਆਂ ਨਹੀਂ ਮਗਰ ਲੱਗ ਜਾਂਦੀਆਂ ਨੇ, ਨਾ ਘਰ ਨਾ ਬਾਹਰ ਨਾ ਪੜਤਾਲ ਕਰਨੀ ਆ। ਹਜੇ ਕੀ ਹੈ, ਜਦੋਂ ਵਿਆਹ ਕਰਾ ਲਿਆ ਉਦੋਂ ਪਿੱਟਦੀਆਂ ਫਿਰਨਗੀਆਂ ਇਹ।
ਆਖਿਆ ਸੀ ਮੈਂ ਕਿਹਾ ਚੱਲ ਤੂੰ ਵਿਆਹ ਕਰਾ ਲੇਂਗੀ ਧੱਕੇ ਨਾਲ, ਜੇ ਕੱਲ੍ਹ ਨੂੰ ਭੱਜ ਭੁੱਜ ਗਿਆ ਉਹ, ਮੈਂ ਫਿਰ ਭਾਲਦੀ ਫਿਰੇਂਗੀ ਕਿ ਇੱਥੇ ਰਹੇਂਗੀ ਤੂੰ?
ਹਾਂ ਫੇਰ ਸਾਡੀ ਤਾਂ ਭਾਈ ਜਮਾਂ ਗਰੰਟੀ ਨਹੀਂ, ਠੀਕ ਹੈ, ਸਾਡੇ ਵੱਲੋਂ ਤਾਂ 10 ਆ ਜਾਣ, ਅਸੀਂ ਤਾਂ ਜਵਾਬ ਹੀ ਦੇਵਾਂਗੇ।
ਮੈਂ ਗੱਲ ਸਮਝ ਗਿਆ ਤੁਹਾਡੀ ਭੈਣ ਜੀ, ਮੈਂ ਕਿਹਾ ਜਦੋਂ ਤੇਰੇ ਨਾਲ ਅੱਜ ਨਹੀਂ ਤੁਹਾਡੇ ਗਲ ਪੈਂਦੇ ਆ ਤੇ ਕੱਲ੍ਹ ਨੂੰ ਇਕੱਲੀ ਕਿਵੇਂ ਕੱਟੇਂਗੀ ਤੂੰ ਇਹਨਾਂ ਨਾਲ? ਕੋਈ ਜ਼ਰੂਰੀ ਮੈਂ ਕਲੇਸ਼ 'ਚ ਵੜਨਾ ਤੂੰ?
ਨਾ ਭਾਈ ਇਹ ਨਾਲੇ ਪੜ੍ਹੀਆਂ ਲਿਖੀਆਂ ਸਾਡੇ ਘਰੇ ਨਹੀਂ ਕੱਟ ਸਕਦੀਆਂ।
ਪਤੇ ਭਈ ਇੱਥੇ ਗਾਹਾਂ ਦੀ ਪਿੰਡ ਦਾ ਜਵਾਕ ਹੀ ਕੱਟ ਸਕਦਾ ਗਾ, ਸ਼ਹਿਰੀ ਸ਼ੂਰੀ ਨਹੀਂ ਲੋਟ ਆਉਂਦਾ ਇੱਥੇ।
ਹਾਂ ਉਹੀ ਤਾਂ ਗੱਲ ਹੈਗੀ।
ਪਤਾ ਨਹੀਂ ਕਿਉਂ ਡੀਕਰਾ ਮੁੱਦਾ ਵੱਜਿਆ ਭਾਈ ਇਹਨਾਂ ਦੇ ਦਿਮਾਗ ਤੇ।
ਚੱਲ ਮਾੜਾ ਜਿਹਾ ਸੁਣੀ ਆ ਕੇ ਉਹਨੂੰ ਸਮਝਾਇਓ, ਜੇ ਮੈਨੂੰ ਟੱਕਰਿਆ ਮੈਂ ਵੀ ਗੱਲਬਾਤ ਕਰੂੰਗਾ ਹੈਂ, ਵੀ ਕਿਸੇ ਦੇ ਗੱਲ ਪੈਣ ਦੀ ਲੋੜ ਨਹੀਂ ਆਈ। ਆਪਾਂ 2-3 ਮਹੀਨੇ ਆ, ਚੱਲ ਜੇ ਉੱਥੇ ਹੋਈ ਤਾਂ ਉੱਥੇ ਠੀਕ ਆ, ਤੇ ਕਦੇ ਕਿ ਕਿਉਂ ਲੜਦਾ ਕਿਸੇ ਨਾਲ ਹੈ, ਕਿਉਂ ਬੈਰ ਪਾਉਣਾ ਬਿਨਾਂ ਗੱਲ ਤੋਂ ਹੈ?
ਕੋਈ ਨਾ, ਕੋਈ ਨਾ, ਮੈਂ ਆਏ ਨੂੰ ਕਹਿ ਦੂੰਗੀ, ਕੋਈ ਨਾ।
ਐਵੇਂ ਕੋਈ ਗੁੱਸੇ 'ਚ ਕੋਈ ਗਾਂ ਦੀ ਕੰਪਲੇਂਟ ਕਰਾ ਦੂ, ਫਿਰ ਥਾਣੇ 'ਚ ਨਾਲ ਸੁਣੂ ਜਾਣਾ, ਕੋਈ ਮਿੰਨਤਾਂ ਕਰਨੇ ਪੈਣੇ, ਕੀ ਫਾਇਦਾ ਹੈ?
ਵੇ ਭਾਈ, ਕੀ ਪਤਾ ਕੀ ਕੀ ਦਿਨ ਦੇਖਣੇ ਪੈਣਗੇ ਹਜੇ।
ਚੱਲ ਕੋਈ ਨਹੀਂ, ਕਿਰਾ ਮਾੜਾ ਸਮਝਾਇਓ ਉਹਨੂੰ ਹੈਂ।
ਹਾਂ, ਕੋਈ ਨਾ ਭਾਈ, ਕੋਈ ਨਾ। ਲੈ ਵੇਖ ਲੈ, ਹੁਣ ਇਹਦੇ ਘਰੇ ਵੀ ਪਹੁੰਚ ਗਏ। ਭੋਰਾ ਸ਼ਰਮ ਨਹੀਂ ਆਉਂਦੀ ਵੀ ਮੁਟਿਆਰ ਕੁੜੀ ਨੂੰ, ਬਾਈ ਨੂੰ ਵੀ ਮੈਂ ਲਈ ਫਿਰਦਾ ਇਹਨੂੰ ਨਾਲ। ਉਹ ਜਵਾਕ ਦੇ ਮਗਰ ਲਾ ਕੇ ਤੂੰ ਤਾਂ ਖੱਜਲ ਨਾ ਹੋ। ਇਹਨਾਂ ਨੇ ਤਾਂ ਲਾਦ ਨੇ ਕਰਤਾ ਖੱਜਲ ਜਦੋਂ ਕਰਨਾ ਸੀ।